ਵਿਰਾਟ ਕੋਹਲੀ, ਜਿਨ੍ਹਾਂ ਨੂੰ ਅੱਜ ਤੱਕ ਦੇ ਸਭ ਤੋਂ ਵਧੀਆ ਵਨਡੇ ਬੱਲੇਬਾਜ਼ਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ, ਦੱਸ ਦਈਏ ਕਿ ਬੀਤੇ ਦਿਨੀ ਆਪਣੇ ਕਰੀਅਰ ਵਿੱਚ ਪਹਿਲੀ ਵਾਰ ਲਗਾਤਾਰ ਦੋ ਵਨਡੇ ਮੈਚਾਂ ਵਿੱਚ ਜ਼ੀਰੋ ਯਾਨੀ ਕਿ ਡੱਕ ਤੇ ਆਊਟ ਹੋ ਗਏ ਨੇ ਉਹ।
ਪਰ ਖੇਡ ਨੂੰ ਖੇਡ ਦੀ ਤਰ੍ਹਾਂ ਲੈਣਾ ਚਾਹੀਦਾ ਹੈ।
ਬਿਲਕੁਲ।
ਦੇਖੋ, ਇਕੱਲੇ ਡੱਕ ਤੇ ਵਿਰਾਟ ਕੋਹਲੀ ਨਹੀਂ ਹੋਏ, ਹੋਰ ਵੀ ਇਹਨਾਂ ਦੇ ਸਾਥੀ ਹੋਏ ਆ।
ਹੋਰ ਵੀ ਹੋਏ ਨੇ ਜੀ।
ਈਵਨ ਸਾਡੇ ਹੁਣ ਸ਼ੁਭਮਨ ਗਿੱਲ ਜਿਹੜੇ ਕੈਪਟਨ ਬਣਾਏ ਗਏ ਆ, ਉਹ ਇਸ ਸੀਰੀਜ਼ ਦੇ ਪਹਿਲੇ ਦੋ ਮੈਚ ਜਿਹੜੇ ਆ, ਵਨਡੇ ਦੇ ਤਿੰਨਾਂ ਦੀ ਸੀਰੀਜ਼ ਸੀ, ਤੇ ਦੋ ਦਾ ਮਤਲਬ ਕਿ ਆਪਾਂ ਸੀਰੀਜ਼ ਵੀ ਹਾਰ ਗਏ ਆ।
ਹੂੰ ਹੂੰ ਜੀ ਜੀ ਬਿਲਕੁਲ।
ਤਾਂ ਵੈਸੇ ਇੱਕ ਗੱਲ ਇਹ ਵੀ ਹੁੰਦੀ ਹੈ ਕਿ ਜਦੋਂ ਤੁਸੀਂ ਕਹਿੰਦੇ ਵੀ ਸਿਖਰ ਤੇ ਜਦੋਂ ਬੰਦਾ ਖੜਾ ਹੁੰਦਾ ਨਾ, ਅਗਰ ਉਹ ਉਦੋਂ ਇਸ ਕਿਸਮ ਦੀ ਆਪਣੀ ਸਫਲਤਾ ਨੂੰ ਅਲਵਿਦਾ ਕਹਿ ਕੇ ਹੋਰ ਕੰਮ 'ਚ ਲੱਗ ਜਾਂਦਾ ਹੈ, ਤਾਂ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਲੋਕੀ ਯਾਦ ਕਰਦੇ, ਸਫਲ ਰੂਪ 'ਚ ਯਾਦ ਕਰਦੇ ਆ।
ਜੀ। ਹੂੰ ਜੀ। ਪੰਜਾਬ ਦੇ ਵਿੱਚ ਤਰਨਤਾਰਨ ਜ਼ਿਮਨੀ ਚੋਣ ਜਿਹੜੀ ਆ ਉਹ ਸਿਖਰ ਤੇ ਹੈ, ਤੇ ਨਾਲ ਦੀ ਨਾਲ ਬਿਹਾਰ ਦੀ ਗੱਲ ਕਰੀਏ ਤੇ ਬਿਹਾਰ ਦੀ ਰਾਜਨੀਤੀ ਦੀ ਗੱਲ ਕਰੀਏ ਤਾਂ ਉੱਥੇ ਵੀ ਚੋਣਾਂ ਜਿਹੜੀਆਂ ਨੇ ਉਹ ਹੋਣ ਵਾਲੀਆਂ ਨੇ, ਆਉਣ ਵਾਲੀਆਂ ਨੇ। ਕੀ ਕਹਿਣਾ ਚਾਹੋਗੇ?
ਮੋਦੀ ਜੀ ਦੇ ਫਿਰ ਵਕਾਰ ਦਾ ਸਵਾਲ ਹੈ ਬਿਹਾਰ ਦੀ ਚੋਣ ਨੂੰ ਜਿੱਤਣਾ, ਤੇ ਇੱਥੇ ਭਗਵੰਤ ਮਾਨ ਤੇ ਕੇਜਰੀਵਾਲ ਦੇ, ਕਿਉਂਕਿ ਜਿਮਨੀ ਚੋਣ ਹੋ ਰਹੀ ਹੈ।
ਹੂੰ ਜੀ।
ਤਾਂ ਕਹਿੰਦੇ ਹੁੰਦੇ ਆ ਵੀ ਜਿਹੜਾ ਇਸ ਇੰਨੀ ਨੇੜੇ ਜਾ ਕੇ ਜਿਹੜਾ ਬਾਈ ਇਲੈਕਸ਼ਨ ਆਉਂਦਾ, ਉਹ ਇੱਕ ਤਰ੍ਹਾਂ ਦਾ ਉਸ ਡੈਮੋਕ੍ਰੇਸੀ ਜਿਹੜਾ ਉਸ ਸੂਬੇ ਦੇ ਇਲਾਕੇ ਦੇ ਜਿਹੜੇ ਵੋਟਰਸ ਹੁੰਦੇ ਆ, ਨਾਗਰਿਕ ਹੁੰਦੇ ਆ, ਉਹਨਾਂ ਦਾ ਇੱਕ ਤਰ੍ਹਾਂ ਦਾ ਫਤਵਾ ਹੁੰਦਾ ਹੈ, ਜਨਾਦੇਸ਼ ਹੁੰਦਾ।
ਹੂੰ ਹੂੰ ਫਤਵਾ ਹੁੰਦਾ, ਬਿਲਕੁਲ
ਉਹ ਇੱਕ ਅਲਰਟ ਦੇ ਦਿੰਦੇ ਆ ਵੀ ਹੁਣ ਤੁਸੀਂ ਜਾਣ ਵਾਲੇ ਜੇ ਜਾਂ ਰਹਿਣ ਵਾਲੇ ਜੇ।
ਜੀ। ਹੂੰ ਬਿਲਕੁਲ। ਕੀ ਕੇਂਦਰ ਸਰਕਾਰ ਨੇ ਡੀਪ ਫੇਕ ਤੇ AI ਨਾਲ ਬਣੀ ਜਾਲਸਾਜ਼ੀ ਸਮੱਗਰੀ ਦੇ ਖਤਰੇ ਨੂੰ ਦੇਖਦੇ ਹੋਏ IT ਨਿਯਮਾਂ ਵਿੱਚ ਤਬਦੀਲੀ ਦਾ ਪ੍ਰਸਤਾਵ ਰੱਖਿਆ ਹੈ। ਨਵੇਂ ਨਿਯਮਾਂ ਅਨੁਸਾਰ ਸੋਸ਼ਲ ਮੀਡੀਆ ਪਲੇਟਫਾਰਮਾਂ ਨੂੰ ਹੁਣ AI ਜਾਂ ਸਿੰਥੈਟਿਕ ਸਮੱਗਰੀ ਦੀ ਪਹਿਚਾਣ ਕਰਨੀ ਹੋਵੇਗੀ ਤਾਂ ਜੋ ਯੂਜ਼ਰ ਅਸਲੀ ਅਤੇ ਨਕਲੀ ਸਮੱਗਰੀ ਵਿੱਚ ਫਰਕ ਕਰ ਸਕਣ।
ਆਰਟੀਫਿਸ਼ੀਅਲ ਇੰਟੈਲੀਜੈਂਸ ਟੈਕਨੋਲੋਜੀ ਜਿਹੜੀ ਹੈਗੀ ਹੈ, ਇਹਨੇ ਕਈ ਮਾਮਲਿਆਂ ਦੇ ਵਿੱਚ ਬਹੁਤ ਫਾਇਦਾ ਵੀ ਜਿਹੜੀ ਮਨੁੱਖੀ ਜਿਹੜੀ ਕਮਿਊਨਿਟੀ ਹੈ, ਜਿਹੜੀ ਅਮਨ ਜਿਹੜੀ ਸਾਡੇ ਹੈਗੇ ਲੋਕ, ਜਿਹੜੀ ਦੁਨੀਆ ਹੈ, ਇਹਨੂੰ ਬਹੁਤ ਸਾਰੇ ਫਾਇਦੇ ਦਿੱਤੇ ਆ ਜਿਹੜੇ ਸਾਹਮਣੇ ਆਏ ਹੁਣ ਰੀਸੈਂਟ।
ਹੂੰ ਜੀ। ਬਿਲਕੁਲ।
ਪਰ ਸਭ ਤੋਂ ਵੱਡੀ ਮੁਸ਼ਕਲ ਕੀ ਹੈ ਕਿ ਸਾਡੇ ਜਦੋਂ ਵੀ ਕੋਈ ਟੈਕਨੋਲੋਜੀ ਆਉਂਦੀ ਹੈ, ਸਾਡੀ ਸੁਸਾਇਟੀ, ਖਾਸ ਤੌਰ ਤੇ ਮੈਂ ਏਸ਼ੀਅਨ ਖਿੱਤੇ ਦੇ ਵਿੱਚ ਜਦੋਂ ਗੱਲ ਇਹ ਹੈ, ਵੈਸੇ ਦੂਸਰੀ ਜਗ੍ਹਾ ਵੀ ਇੱਦਾਂ ਹੀ ਹੈ, ਪਰ ਸਾਡੇ ਕਿਉਂਕਿ ਅਸੀਂ ਆਪਣੇ ਮੁਲਕ ਦੀ ਗੱਲ ਕਰਾਂਗੇ, ਇੱਥੇ ਰਹਿੰਦੇ ਹਾਂ, ਸਾਡੇ ਇੰਨੀ ਗਿਰਾਵਟ ਆ ਗਈ ਹੈ ਕਿ ਅਸੀਂ ਕਿਸੇ ਟੈਕਨੋਲੋਜੀ ਦਾ ਜਿਹੜਾ ਪੋਜ਼ੀਟਿਵ ਯੂਜ਼ ਘੱਟ ਕਰਦੇ ਹਾਂ ਤੇ ਨੈਗੇਟਿਵ ਜ਼ਿਆਦਾ ਕਰਦੇ ਹਾਂ।
ਹੂੰ ਜੀ। ਨੈਗੇਟਿਵ ਜ਼ਿਆਦਾ ਕਰ। ਇਸੇ ਤਰ੍ਹਾਂ ਸਰ, ਭਾਰਤ ਨੇ ਵਿਸ਼ਵ ਪੱਧਰ ਤੇ ਵਾਤਾਵਰਣ ਸੰਬੰਧੀ ਰੈਂਕਿੰਗ ਵਿੱਚ ਵੱਡੀ ਛਾਲ ਮਾਰੀ ਹੈ। ਫੂਡ ਐਂਡ ਐਗਰੀਕਲਚਰ ਆਰਗੇਨਾਈਜੇਸ਼ਨ ਵੱਲੋਂ ਬਾਲੀ ਵਿੱਚ ਜਾਰੀ ਕੀਤੀ ਗਈ ਗਲੋਬਲ ਫੋਰੈਸਟ ਰਿਸੋਰਸਸ ਅਸੈਸਮੈਂਟ 2025 report ਮੁਤਾਬਕ ਭਾਰਤ ਕੁੱਲ ਜੰਗਲ ਖੇਤਰ ਦੇ ਮਾਮਲੇ ਵਿੱਚ ਹੁਣ ਦੁਨੀਆ ਵਿੱਚ 9ਵੇਂ ਸਥਾਨ ਤੇ ਪਹੁੰਚ ਗਿਆ ਹੈ।
ਸਾਰਿਕਾ, ਜਿਹੜੇ ਪ੍ਰੋਗਰਾਮ ਤੁਹਾਡਾ ਦੇਖ ਰਹੇ ਉਹਨਾਂ ਨੇ ਕਹਿਣਾ ਸੁਖਾਵੀਆਂ ਖਬਰਾਂ ਹੀ ਦੇ ਰਹੇ ਆ, ਤਾਂ ਇਹ ਚੰਗੀ ਗੱਲ ਹੈ ਕਿ ਸੁਖਾਵੀਆਂ ਖਬਰਾਂ ਮਿਲ ਰਹੀਆਂ ਔਰ ਉਹ ਸਾਡੇ ਮੁਲਕ ਨਾਲ ਜੁੜੀਆਂ ਮਿਲ ਰਹੀਆਂ।
ਜੀ। ਬਿਲਕੁਲ। ਜੀ।
ਤਾਂ ਜਦੋਂ ਵੈਸੇ ਪੂਰੀ ਦੁਨੀਆ ਦਾ ਜਿਹੜਾ ਜੰਗਲ ਖੇਤਰ ਹੈ, ਜਿਹਨੂੰ ਵਨ ਖੇਤਰ ਕਹਿੰਦੇ, ਫੋਰੈਸਟ ਲੈਂਡ ਕਹਿ ਦਿੰਦੇ ਆ, ਉਹ ਸਭ ਤੋਂ ਜ਼ਿਆਦਾ ਜਿਹੜਾ ਉਹ ਕੈਨੇਡਾ ਕੋਲ, ਅਮਰੀਕਾ ਕੋਲ ਆ।
ਹੂੰ ਜੀ। ਹੂੰ
ਦੁਨੀਆ ਦਾ ਟੋਟਲ, ਦੁਨੀਆ ਦੇ ਉਸ ਸਾਰੇ ਸਿਸਟਮ ਦੇ ਵਿੱਚੋਂ ਮੋਰ ਦੈਨ 25% ਉਹਨਾਂ ਕੋਲ ਹੀ ਹੈ, ਉਹਨਾਂ ਦਾ ਕਿਉਂਕਿ ਦਾਇਰਾ ਬਹੁਤ ਵੱਡਾ।
ਜੀ। ਬਿਲਕੁਲ।
ਸੋ ਪਰ ਭਾਰਤ ਦੇ ਵਿੱਚ ਇਹ ਬੜੀ ਵੱਡੀ ਚਿੰਤਾ ਸੀ, ਜਿੱਦਾਂ ਸਾਡੇ ਪੰਜਾਬ 'ਚ ਬੜੀ ਵੱਡੀ।
ਸਤਿ ਸ਼੍ਰੀ ਅਕਾਲ, RPD24 ਤੇ ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਹਫਤਾਵਾਰੀ ਸਰਗਰਮੀਆਂ ਲੈ ਕੇ, ਜਿਸ ਦੇ ਵਿੱਚ ਮੇਰੇ ਨਾਲ ਹਰ ਵਾਰ ਦੀ ਤਰ੍ਹਾਂ ਮੌਜੂਦ ਨੇ ਅੱਜ ਵੀ ਰਾਕੇਸ਼ ਸ਼ਾਂਤੀਦੂਤ ਜੀ। ਸਭ ਤੋਂ ਪਹਿਲਾਂ ਨਿੱਘਾ ਸਵਾਗਤ ਕਰਦੇ ਹਾਂ।
ਬਹੁਤ ਧੰਨਵਾਦ, ਮਿਹਰਬਾਨੀ।
ਜੀ ਸਰ, ਇਸ ਪ੍ਰੋਗਰਾਮ ਦੇ ਵਿੱਚ ਜਿਹੜੀ ਪਹਿਲੀ ਖਬਰ ਤੇ ਅਸੀਂ ਗੱਲਬਾਤ ਕਰਾਂਗੇ ਉਹ ਹੈ ਕਿ ਵਿਰਾਟ ਕੋਹਲੀ, ਜਿਨ੍ਹਾਂ ਨੂੰ ਅੱਜ ਤੱਕ ਦੇ ਸਭ ਤੋਂ ਵਧੀਆ ਵਨਡੇ ਬੱਲੇਬਾਜ਼ਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ, ਦੱਸਦੀ ਕਿ ਬੀਤੇ ਦਿਨੀ ਆਪਣੇ ਕਰੀਅਰ ਵਿੱਚ ਪਹਿਲੀ ਵਾਰ ਲਗਾਤਾਰ ਦੋ ਵਨਡੇ ਮੈਚਾਂ ਵਿੱਚ 0 ਯਾਨੀ ਕਿ ਡੱਕ ਤੇ ਆਊਟ ਹੋ ਗਏ ਨੇ ਉਹ। ਕੀ ਕਹਿਣਾ ਚਾਹੋਗੇ ਸਰ ਇਹਦੇ ਤੇ?
ਦੇਖੋ, ਇਕੱਲੇ ਡੱਕ ਤੇ ਵਿਰਾਟ ਕੋਹਲੀ ਨਹੀਂ ਹੋਏ, ਹੋਰ ਵੀ ਇਹਨਾਂ ਦੇ ਸਾਥੀ ਹੋਏ ਆ।
ਜੀ, ਹੋਰ ਵੀ ਹੋਏ ਨੇ ਜੀ।
ਈਵਨ ਸਾਡੇ ਹੁਣ ਸ਼ੁਭਮਨ ਗਿੱਲ ਜਿਹੜੇ ਕੈਪਟਨ ਬਣਾਏ ਗਏ ਆ, ਉਹ ਇਸ ਸੀਰੀਜ਼ ਦੇ ਪਹਿਲੇ ਦੋ ਮੈਚ ਜਿਹੜੇ ਆ, ਵਨਡੇ ਦੇ ਤਿੰਨਾਂ ਦੀ ਸੀਰੀਜ਼ ਸੀ ਤੇ ਦੋ ਦਾ ਮਤਲਬ ਕਿ ਆਪਾਂ ਸੀਰੀਜ਼ ਵੀ ਹਾਰ ਗਏ ਆ।
ਹੂੰ ਹੂੰ ਜੀ ਜੀ ਬਿਲਕੁਲ।
ਤਾਂ ਸ਼ੁਭਮਨ ਗਿੱਲ ਵੀ ਪਹਿਲੀ ਵਾਰੀ 0 ਤੇ ਆਊਟ ਹੋਇਆ ਸੀ, ਫਿਰ 8 ਤੇ ਹੋ ਗਿਆ, ਹੁਣ ਤੀਸਰਾ ਅੱਜ ਦੇਖੋ ਜਿਹੜਾ ਹੁਣ ਉਹ ਚੀਜ਼ ਸਾਰੇ ਮਤਲਬ ਇਕੱਲੇ ਸ਼ੁਭਮਨ ਗਿੱਲ ਦੀ ਗੱਲ ਨਹੀਂ ਹੈ।
ਹੂੰ <laughs> ਜੀ ਜੀ ਜੀ
ਅੱਛਾ, ਪਰ ਖੇਡ ਨੂੰ ਖੇਡ ਦੀ ਤਰ੍ਹਾਂ ਲੈਣਾ ਚਾਹੀਦਾ।
ਬਿਲਕੁਲ ਬਿਲਕੁਲ।
ਜਿਹੜੀ ਖੇਡ ਹੈ ਇਹਦੇ ਵਿੱਚ ਕਦੀ ਖਿਡਾਰੀ 0 ਤੇ ਆਊਟ ਹੁੰਦਾ ਤੇ ਕਦੀ ਖਿਡਾਰੀ ਦੋ ਦੋ।
ਹੂੰ
ਸਾਡੀਆਂ ਹੁਣ ਜਿਹੜੀਆਂ ਮੁਟਿਆਰਾਂ ਇਸ ਵੇਲੇ ਵਰਲਡ ਕੱਪ ਖੇਡ ਰਹੀਆਂ, ਨਿਊਜ਼ੀਲੈਂਡ ਸੈਮੀਫਾਈਨਲ 'ਚ ਆ ਪਹੁੰਚੀਆਂ ਕ੍ਰਿਕਟ ਦੀਆਂ ਕੁੜੀਆਂ, ਉਹ ਇੱਕ ਕੁੜੀ ਨੇ ਸਾਡੀ ਨੇ 200 200 ਰਨ ਬਣਾਇਆ ਆਪਣੇ ਆਪ ਦੇ ਵਿੱਚ, ਪਹਿਲੀ ਵਾਰੀ ਆਇਆ ਨਾ।
ਜੀ ਜੀ, ਹੂੰ ਬਿਲਕੁਲ।
ਸੋ ਵਿਰਾਟ ਕੋਹਲੀ ਤੋਂ ਸਾਡੇ ਕੀ ਹੈ ਕਿ ਸਾਡੇ ਜਦੋਂ ਐਕਟਰ, ਈਵਨ ਸਾਡੇ ਤਾਂ ਹੁਣ ਜਿਹੜੇ ਫਿਲਮ ਜਿਹੜੇ ਤੁਹਾਡੇ ਕ੍ਰਿਕਟ ਵਾਲੇ ਆ, ਇਹ ਐਡੇ ਵੱਡੇ ਸੈਲੀਬ੍ਰਿਟੀਜ਼ ਬਣ ਚੁੱਕੇ ਹੋਏ ਆ।
ਜੀ,
ਸਾਡੇ ਪਲੇਅਰ ਕੀ ਜਿਹੜੇ ਬਾਲੀਵੁੱਡ ਦੇ ਵੀ ਐਕਟਰ ਆ ਨਾ, ਉਹਨਾਂ ਤੋਂ ਵੀ ਤਾਂਹ ਨੇ।
ਹੂੰ ਜੀ,
ਇਹਨਾਂ ਦੀ ਕਮਾਈ ਇੰਨੀ ਹੈ, ਇਹਨਾਂ ਦਾ ਸਾਰਾ ਕੁਝ ਹੋ ਗਿਆ, ਮਤਲਬ ਇਹ ਇੱਕ ਗਲੈਮਰ ਕ੍ਰੀਏਟ ਹੋ ਗਿਆ ਕ੍ਰਿਕਟ ਨੂੰ ਲੈ ਕੇ ਵੀ।
ਜੀ।
ਤੇ ਇਹਨੂੰ ਲੈ ਕੇ ਜਦੋਂ ਕੋਈ ਖਿਡਾਰੀ ਬਹੁਤ ਤੇਜ਼ੀ ਨਾਲ ਅੱਗੇ ਵੱਧਦਾ ਹੁੰਦਾ, ਉਹਨਾਂ ਦਾ ਹੀਰੋ ਹੁੰਦਾ, ਤਾਂ ਜਦੋਂ ਹੀਰੋ ਕੋਈ ਕਮਜ਼ੋਰ ਗੱਲ ਕਰਦਾ ਤਾਂ ਲੋਕਾਂ ਨੂੰ ਉਹ ਬਰਦਾਸ਼ਤ ਨਹੀਂ ਹੁੰਦਾ।
ਜੀ,
ਕਈ ਮੁਲਕਾਂ 'ਚ ਤਾਂ ਦੇਖੋ ਫੁੱਟਬਾਲ ਦਾ ਕਰੇਜ਼ ਇੰਨਾ, ਕਈ ਵਾਰੀ ਦੇਖੋ ਹੁਣ ਕ੍ਰਿਕਟ ਦੀ ਟੀਮ ਜਦੋਂ ਪਾਕਿਸਤਾਨ ਦੀ ਹਾਰ ਕੇ ਗਈ ਸੀ ਤਾਂ ਪਾਕਿਸਤਾਨ 'ਚ ਉਹਨਾਂ ਲੋਕਾਂ ਨੇ ਅੱਗਾਂ ਲਾਤੀਆਂ।
ਬਰਦਾਸ਼ਤ ਨਹੀਂ ਹੁੰਦਾ, ਬਿਲਕੁਲ ਜੀ। ਹੂੰ ਜੀ ਬਿਲਕੁਲ।
ਇੱਦਾਂ ਹੀ ਫੁੱਟਬਾਲ ਬਾਰੇ ਵੀ ਕਈ ਹੁੰਦਾ। ਸੋ ਲੋਕਾਂ ਦੀ ਜਿਹੜੀ ਖਿਡਾਰੀ ਵੀ ਜਿਹੜੇ ਹੁੰਦੇ ਆ, ਲੋਕਾਂ ਦੀਆਂ ਜਿਹੜੀਆਂ ਉਹਨਾਂ ਤੋਂ ਅਪੇਕਸ਼ਾਵਾਂ ਇੰਨੀਆਂ ਵੱਧ ਜਾਂਦੀਆਂ।
ਹੂੰ
ਤਾਂ ਹੁਣ ਹਾਲੇ ਕਿ ਵਿਰਾਟ ਕੋਹਲੀ ਨੇ ਕੋਈ ਆਪਣੇ ਆਪ 'ਚ ਨਹੀਂ ਕਿਹਾ ਵੀ ਮੈਂ ਸੰਨਿਆਸ ਲੈਣ ਜਾ ਰਿਹਾ, ਪਰ ਉਹ ਨਾਲ ਹੀ ਮੀਡੀਆ ਦੇ ਵਿੱਚ ਸੰਭਾਵਨਾਵਾਂ ਸ਼ੁਰੂ ਹੋ ਗਈਆਂ ਕਿ ਕੀ ਉਹਨਾਂ ਦਾ ਆਖਰੀ ਮੈਚ ਹੋਏਗਾ, ਕੀ ਇਹ ਹੋਏਗਾ।
ਸੰਨਿਆਸ ਲੈਣ ਜਾ ਰਹੇ, ਬਿਲਕੁਲ। ਹੂੰ ਬਿਲਕੁਲ
ਤਾਂ ਵੈਸੇ ਇੱਕ ਗੱਲ ਇਹ ਵੀ ਹੁੰਦੀ ਹੈ ਕਿ ਜਦੋਂ ਤੁਸੀਂ ਕਹਿੰਦੇ ਵੀ ਸਿਖਰ ਤੇ ਜਦੋਂ ਬੰਦਾ ਖੜਾ ਹੁੰਦਾ ਨਾ, ਅਗਰ ਉਹ ਉਦੋਂ ਇਸ ਕਿਸਮ ਦੀ ਆਪਣੀ ਸਫਲਤਾ ਨੂੰ ਅਲਵਿਦਾ ਕਹਿ ਕੇ ਹੋਰ ਕੰਮ 'ਚ ਲੱਗ ਜਾਂਦਾ ਤਾਂ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਲੋਕੀ ਯਾਦ ਕਰਦੇ, ਸਫਲ ਰੂਪ 'ਚ ਯਾਦ ਕਰਦੇ ਆ।
ਜੀ, ਹੂੰ ਜੀ,
ਤਾਂ ਇਹਦੇ ਵਿੱਚ ਜਦੋਂ ਸੁਨੀਲ ਗਵਾਸਕਰ ਸੀ ਜਿਹੜੇ, ਹਾਲਾਂਕਿ ਉਸ ਸਮੇਂ ਦੀ ਕ੍ਰਿਕਟ ਸਲੋ ਸੀ, ਪਰ ਸੁਨੀਲ ਗਵਾਸਕਰ ਆਪਣੇ ਆਪ ਦੇ ਵਿੱਚ ਇੱਕ ਐਸੇ ਐਸੇ ਖਿਡਾਰੀ ਸੀ, ਕਪਿਲ ਦੇਵ ਇੱਕ ਐਸੇ ਖਿਡਾਰੀ ਸੀ, ਫਿਰ ਤੁਹਾਡੇ ਸਚਿਨ ਤੇਂਦੁਲਕਰ ਐਸੇ ਖਿਡਾਰੀ ਹੋਏ ਆ।
ਬਿਲਕੁਲ ਬਿਲਕੁਲ। ਜੀ ਜੀ, ਹੂੰ ਜੀ ਜੀ
ਇੱਦਾਂ ਸਾਡੇ ਬਹੁਤ ਸਾਰੇ ਖਿਡਾਰੀ ਹੋਏ ਆ ਜਿਨ੍ਹਾਂ ਨੇ ਸਫਲਤਾ ਦੇ ਸਿਖਰ ਦੇ ਉੱਤੇ ਉਹਨਾਂ ਨੇ ਆਪਣੀ ਅਗਲੀ ਪੀੜ੍ਹੀ ਲਈ ਰਸਤਾ ਛੱਡ ਦਿੱਤਾ।
ਹੂੰ ਛੱਡ ਦਿੱਤਾ ਹੈ ਜੀ।
ਹੁਣ ਕੀ ਹੈ, ਉਦੋਂ ਕੀ ਸੀ ਕਿ ਉਦੋਂ ਜਿਹੜੀ ਕ੍ਰਿਕਟ ਖੇਡ ਸੀ ਖਾਸ ਤੌਰ 'ਤੇ ਉਹ ਇੰਨੀ ਤੇਜ਼ ਨਹੀਂ ਸੀ, ਉਹਦੇ ਵਿੱਚ ਜਿਹੜੀ ਫਿਜ਼ੀਕ ਦਾ ਉਨੀ ਮੈਟਰ ਨਹੀਂ ਕਰਦੀ ਸੀ।
ਤੇਜ਼ ਨਹੀਂ ਸੀ, ਬਿਲਕੁਲ ਜੀ।
ਹੁਣ ਵਰਕਆਊਟ ਇੰਨਾ ਕਰਨ ਨਾਲ ਪੈਂਦਾ, ਫਿਜ਼ੀਕ ਇੰਨੀ ਲੈਣੀ ਪੈਂਦੀ। ਅੱਗੇ 50 ਸਾਲ ਤੱਕ ਵੀ ਬੰਦਾ ਕ੍ਰਿਕਟ ਖੇਡ ਜਾਂਦਾ ਸੀ, ਪਰ ਹੁਣ ਜਦੋਂ 30 ਤੋਂ 35 ਦੇ ਵਿੱਚ ਪਹੁੰਚਦਾ ਕ੍ਰਿਕਟ ਖੇਡਣ ਵਾਲਾ, ਉਹਦੀ ਪਾਵਰ ਕ੍ਰਿਕਟ ਆਉਣਾ ਇਸ ਵੇਲੇ ਜਿਹੜੀ ਤੁਸੀਂ ਦੇਖੋ ਨਾ, 10 ਮਤਲਬ 20 20 ਤੋਂ ਬਾਅਦ ਉਹ 10-10 ਦੇ ਓਵਰਾਂ ਤੇ ਵੀ ਪਹੁੰਚਣ ਨੂੰ ਫਿਰਦੀ ਹੈ।
ਬਿਲਕੁਲ ਬਿਲਕੁਲ
ਟੈਸਟ ਨੂੰ ਵੀ ਇੰਨਾ ਤੇਜ਼ ਕਰ ਦਿੱਤਾ ਗਿਆ ਵੀ ਆ ਪਿੱਛੇ 3 ਦਿਨਾਂ 'ਚ ਹੀ ਫੈਸਲਾ ਹੋ ਗਿਆ ਸੀ।
ਜੀ ਜੀ
ਸੋ ਇਸ ਕਰਕੇ ਜਿਹੜਾ ਹੈਗਾ ਹੁਣ ਇਹ ਗੱਲ ਵੀ ਸ਼ੁਰੂ ਹੋ ਗਈ ਹੈ ਕਿ ਟੈਸਟ ਟੈਕਨੀਕ ਨੂੰ ਬਚਾਉਣ ਲਈ ਥੋੜਾ ਹੁਣ ਇਹ ਜਿਹੜੇ 20 20 ਤੇ ਵੀ ਥੋੜਾ ਕੰਟਰੋਲ ਕਰੋ, ਕਿਉਂਕਿ ਟੈਸਟ ਖੇਲਣਾ ਹੀ ਭੁੱਲ ਗਏ। ਤਾਂ ਉਹ ਉਸ ਦੌਰ ਦੇ ਵਿੱਚ ਹੁੰਦਾ ਕਿ ਫਿਰ ਵਿਰਾਟ ਕੋਹਲੀ ਸਾਡੇ ਕ੍ਰਿਕਟ ਦੇ ਜਿਹੜਾ ਭਾਰਤ ਨੂੰ ਜਿਹੜੀ ਹੈ, ਹਾਲੇ ਕਿ ਇਹ ਹੁਣ ਓਲੰਪਿਕਸ ਗੇਮ ਬਣ ਜਾ ਰਹੀ ਹੈ, ਪਰ ਫਿਰ ਵੀ ਜਿਹੜੀ ਇੱਕ ਕਰੇਜ਼ ਨੂੰ ਲੈ ਕੇ ਇੱਕ ਖੇਡ ਦਾ ਕੇਂਦਰ ਵੱਡਾ ਜਿਹੜਾ ਖਿਡਾਰੀ ਜਿਹੜੇ ਖੇਲ ਪ੍ਰੇਮੀਆਂ ਦਾ ਕ੍ਰਿਕਟ ਆਪਣੇ ਆਪ ਦੇ ਵਿੱਚ ਰਹੀ ਹੈ ਲੰਬੇ ਸਮੇਂ ਤੋਂ, 100 ਸਾਲ 150 ਸਾਲ ਤੋਂ ਵੀ ਉੱਪਰ, ਭਾਵੇਂ ਸਾਡੀ ਖੇਡ ਨਹੀਂ ਸੀ ਇਹ, ਪਰ ਅਸੀਂ ਇਸ ਖੇਡ ਦੇ ਉੱਪਰ ਦੁਨੀਆ ਦੇ ਉੱਤੇ ਰਾਜ ਕਰ ਲਿਆ, ਸਾਡੀ ਖੇਡ ਨਹੀਂ ਵੀ ਸੀ।
ਬਿਲਕੁਲ ਬਿਲਕੁਲ।
ਸੋ ਵਿਰਾਟ ਕੋਹਲੀ ਸਾਡੇ ਦਿਲਾਂ 'ਚ ਹਮੇਸ਼ਾ ਜਿਹੜੇ ਆ ਉਹ ਬਣੇ ਰਹਿਣਗੇ। ਅੱਜ ਉਹ ਸੰਨਿਆਸ ਲੈ ਲੈਂਦੇ ਆ ਤਾਂ ਵੀ, ਸਾਲ ਨੂੰ ਲੈ ਲੈਂਦੇ ਆ ਤਾਂ ਵੀ। ਸੋ ਵਿਰਾਟ ਕੋਹਲੀ ਅਗਰ ਵਿਰਾਟ ਕੋਹਲੀ ਅੱਜ ਦੇ ਮੈਚ ਵੀ ਜਿਹੜਾ ਤੀਸਰਾ ਮੈਚ ਅਗਰ ਉਹ 'ਚੋਂ ਖੇਡਦੇ ਆ, ਅੱਜ ਹੈ ਜਾਂ ਸ਼ਾਇਦ ਕੱਲ੍ਹ ਹੈਗਾ, ਉਸ ਮੈਚ ਨੂੰ ਜਦੋਂ ਖੇਡਦੇ ਆ ਤੇ ਉਹਨਾਂ ਦੀ ਅਗਰ ਹੋ ਸਕਦਾ ਫਾਰਮ 'ਚ ਵਾਪਸ ਆਉਂਦੇ ਆ ਤੇ ਉਹੀ ਖੇਡ ਪ੍ਰੇਮੀਆਂ ਨੇ ਕਹਿਣਾ ਨਹੀਂ ਵੀ ਹੱਲੇ ਨਾ ਜਾਈ, ਸੋ ਸਾਨੂੰ ਆਸ ਕਰਨੀ ਚਾਹੀਦੀ ਹੈ ਵੀ ਜਿੰਨੀ ਕਪੈਸਿਟੀ ਵਿਰਾਟ ਕੋਹਲੀ ਆ ਸਾਡੇ ਹੋਰ ਖਿਡਾਰੀਆਂ ਦੇ ਅੰਦਰ ਹੈਗੀ ਹੈ, ਉਹ ਹੱਲੇ ਜੇ ਕੋਈ ਸਮਾਂ ਸਾਡੇ ਨਾਲ ਰਹਿ ਸਕਦੇ ਆ ਤੇ ਰਹਿਣ, ਨਹੀਂ ਤਾਂ ਅਗਰ ਉਹ ਰਿਟਾਇਰਮੈਂਟ ਵੀ ਲੈਂਦੇ ਆ, ਜਿਹਨੂੰ ਸੰਨਿਆਸ ਕਹੀ ਜਾਂਦੇ ਆ ਵੀ ਸੰਨਿਆਸ ਵੀ ਲੈਂਦੇ ਆ, ਤਾਂ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ, ਜਦੋਂ ਰਵੀ ਸ਼ਾਸਤਰੀ ਹੱਲੇ ਤੱਕ ਜਿਹੜੇ ਆ ਕਮੈਂਟੇਟਰੀ ਦੇ ਰੂਪ ਦੇ ਵਿੱਚ ਆਉਂਦੇ ਆ, ਨਵਜੋਤ ਸਿੱਧੂ ਤੁਰੇ ਫਿਰਦੇ ਆ, ਕਦੀ ਕਦੀ ਸਾਡਾ ਹਰਭਜਨ ਸਿੰਘ ਲੋਕਲ ਉਹ ਵੀ ਤੁਰਿਆ ਹੁੰਦਾ।
ਵਾਪਸ ਆਉਂਦੇ ਹਾਲੇ ਨਾ ਜਾਈ ਜੀ। ਜੀ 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 ਜੀ।
ਸੋ ਸਾਨੂੰ ਜਿਹੜਾ ਹੈ ਅਸੀਂ ਵਿਰਾਟ ਕੋਹਲੀ ਤੋਂ ਵੀ ਇਹੀ ਆਸ ਕਰਦੇ ਹਾਂ ਕਿ ਵਿਰਾਟ ਕੋਹਲੀ ਅਗਰ ਇਸ ਪਾਸੇ ਜਾਂਦੇ, ਜੋ ਖਬਰਾਂ ਆ ਰਹੀਆਂ, ਤਾਂ ਅਸੀਂ ਕਹਾਂਗੇ ਵੀ ਉਹ ਕ੍ਰਿਕਟ ਦੇ ਵਿੱਚ ਇੱਕ ਸਟਾਰ ਦੀ ਤਰ੍ਹਾਂ ਉੱਦਾਂ ਹੀ ਜਿਹੜੇ ਆ ਉਹ ਭਾਰਤ ਦੇ ਔਰ ਦੁਨੀਆ ਦੇ ਜਿਹੜੇ ਉਹਨਾਂ ਦੇ ਖੇਡ ਪ੍ਰੇਮੀ, ਉਹਨਾਂ ਦੇ ਫੈਨਸ ਆ, ਉਹਨਾਂ ਦੇ ਨਾਲ ਇੱਦਾਂ ਤੁਰੇ ਰਹਿਣਗੇ।
ਜੀ ਬਿਲਕੁਲ ਸਰ। ਇਸੇ ਤਰ੍ਹਾਂ ਸਰ ਹੁਣ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਤਰਨਤਾਰਨ ਜ਼ਿਮਨੀ ਚੋਣ ਜਿਹੜੀ ਆ ਉਹ ਸਿਖਰ ਤੇ ਹੈ, ਤੇ ਨਾਲ ਦੀ ਨਾਲ ਬਿਹਾਰ ਦੀ ਗੱਲ ਕਰੀਏ ਤਾਂ ਬਿਹਾਰ ਦੀ ਰਾਜਨੀਤੀ ਦੀ ਗੱਲ ਕਰੀਏ ਤਾਂ ਉੱਥੇ ਵੀ ਚੋਣਾਂ ਜਿਹੜੀਆਂ ਨੇ ਉਹ ਹੋਣ ਵਾਲੀਆਂ ਨੇ, ਆਉਣ ਵਾਲੀਆਂ ਨੇ। ਕੀ ਕਹਿਣਾ ਚਾਹੋਗੇ ਸਰ?
ਸਾਰਿਕਾ, ਦੋਵੇਂ ਹੀ ਚੋਣਾਂ ਜਿਹੜੀਆਂ ਨੇ ਨਾ, ਉਹ ਦੋਵੇਂ ਸਰਕਾਰਾਂ ਲਈ, ਜਿਹੜੀ ਕੇਂਦਰ ਦੀ ਸਰਕਾਰ ਹੈ ਜਿਹਨੂੰ ਮੋਦੀ ਸਰਕਾਰ ਕਹਿੰਦੇ ਬਹੁਤ, ਵੈਸੇ ਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਪਰ ਉਹ ਪਪੂਲਰ ਐਜ਼ ਮੋਦੀ ਸਰਕਾਰ।
ਮੋਦੀ ਸਰਕਾਰ।
ਹਾਲਾਂਕਿ ਹੁਣ ਵੀ ਭਾਜਪਾ ਦੀ ਸਰਕਾਰ ਨਹੀਂ ਹੈਗੀ, ਭਾਜਪਾ ਸਹਿਯੋਗੀ ਦਲਾਂ ਦੀ ਮਦਦ ਨਾਲ ਹੀ ਬਣਾ ਸਕੀ ਹੈ। ਨਿਤਿਸ਼ ਕੁਮਾਰ ਜਿਹੜੇ ਉੱਥੇ ਦੇ ਪ੍ਰਧਾਨ ਹੁਣ ਇਸ ਵੇਲੇ ਚੀਫ ਮਿਨਿਸਟਰ ਨੇ ਬਿਹਾਰ ਦੇ, ਰਾਸ਼ਟਰੀ ਜਨਤਾ ਦਲ ਵਾਲੇ ਜਿਹੜੇ ਹੈਗੇ ਆ, ਤੇ ਫਿਰ ਉਹ ਜਿਹੜੇ ਦੂਸਰੇ ਉਹ ਜਨਤਾ ਦਲ ਯੂਨਾਈਟਿਡ ਵਾਲੇ ਜਿਹੜੇ ਦੂਸਰੇ ਉਹ ਫਿਰ ਉਹ ਕੀ ਨਾਂ ਤੁਹਾਡੇ ਚੰਦਰ ਬਾਬੂ ਨਾਇਡੂ ਦੀ ਸਰਕਾਰ ਜਿਹੜੀ ਉਹਨਾਂ ਦੀ ਸਪੋਰਟ ਹੈ ਇਹਨਾਂ ਨੂੰ ਜਿਹੜੀ, ਤੇ ਤਾਂ ਇਹ ਐਨਡੀਏ ਗਠਬੰਧਨ ਦੀ ਸਰਕਾਰ ਹੈ, ਪਰ ਹੱਲੇ ਵੀ ਇਹਨੂੰ ਮੋਦੀ ਦੀ ਸਰਕਾਰ ਹੀ ਕਹਿੰਦੇ ਕਿਉਂਕਿ ਪ੍ਰਧਾਨ ਮੰਤਰੀ ਮੋਦੀ ਹੈ ਸੋ ਇਹ ਮੋਦੀ ਜੀ ਦੇ ਫਿਰ ਵਕਾਰ ਦਾ ਸਵਾਲ ਹੈ ਬਿਹਾਰ ਦੀ ਚੋਣ ਨੂੰ ਜਿੱਤਣਾ, ਤੇ ਇੱਥੇ ਭਗਵੰਤ ਮਾਨ ਤੇ ਕੇਜਰੀਵਾਲ ਦੇ, ਕਿਉਂਕਿ ਜਿਮਨੀ ਚੋਣ ਹੋ ਰਹੀ ਹੈ, ਇਹ ਉੱਥੇ ਦੇ ਵਿਧਾਨ ਸਭਾ ਮੈਂਬਰ ਦੀ ਡੈਥ ਤੋਂ ਬਾਅਦ ਜਿਹੜਾ।
ਜੀ। ਬਿਲਕੁਲ।
ਔਰ ਇਹਦੇ ਵਿੱਚ ਜਿਹੜਾ ਹੈ ਕਿ ਇਹਦੇ ਵਿੱਚ ਜਿਹੜੀ ਸਾਡੀ ਜਿਮਨੀ ਚੋਣ ਦੀ ਅਗਰ ਜਦੋਂ ਗੱਲ ਕਰਦੇ ਹਾਂ ਤੇ ਇੱਥੇ ਕਿਉਂਕਿ 2027 ਚ ਇਲੈਕਸ਼ਨ ਆ, ਤਾਂ ਕਹਿੰਦੇ ਹੁੰਦੇ ਆ ਵੀ ਜਿਹੜਾ ਇਸ ਇੰਨੀ ਨੇੜੇ ਜਾ ਕੇ ਜਿਹੜਾ ਬਾਈ ਇਲੈਕਸ਼ਨ ਆਉਂਦਾ, ਉਹ ਇੱਕ ਤਰ੍ਹਾਂ ਦਾ ਉਸ ਡੈਮੋਕ੍ਰੇਸੀ ਜਿਹੜਾ ਉਸ ਸੂਬੇ ਦੇ ਇਲਾਕੇ ਦੇ ਜਿਹੜੇ ਵੋਟਰਸ ਹੁੰਦੇ ਆ, ਨਾਗਰਿਕ ਹੁੰਦੇ ਆ, ਉਹਨਾਂ ਦਾ ਇੱਕ ਤਰ੍ਹਾਂ ਦਾ ਫਤਵਾ ਹੁੰਦਾ ਹੈ।
ਬਿਲਕੁਲ, ਫਤਵਾ ਹੁੰਦਾ।
ਜਨਾਦੇਸ਼ ਹੁੰਦਾ, ਉਹ ਇੱਕ ਅਲਰਟ ਦੇ ਦਿੰਦੇ ਆ ਵੀ ਹੁਣ ਤੁਸੀਂ ਜਾਣ ਵਾਲੇ ਜੇ ਜਾਂ ਰਹਿਣ ਵਾਲੇ ਜੇ। ਤਾਂ ਇੱਕ ਪੱਖ ਇਹ ਵੀ ਹੁੰਦਾ ਬਈ ਜਿਹੜਾ ਬਾਈ ਇਲੈਕਸ਼ਨ ਜਿੱਤਦੇ ਹੀ ਉਹ ਹੈਗੇ ਆ ਜਿਹੜੇ ਸਰਕਾਰ ਵਾਲੇ ਜਿੱਤਦੇ, ਉਹ ਧੱਕਾ ਮੁੱਕੀ ਕਰਕੇ ਜਿੱਤ ਜਾਂਦੇ। ਜਿੱਦਾਂ ਰੀਸੈਂਟਲੀ ਹੁਣ ਲੁਧਿਆਣੇ 'ਚ ਹੋਇਆ, ਸਰਕਾਰ ਬੜੇ ਆਰਾਮ ਨਾਲ ਜਿੱਤ ਗਈ।
ਲੁਧਿਆਣੇ 'ਚ।
ਉਹ ਬੜੇ ਵੱਡੇ ਜਿਹੜੇ ਸੰਜੀਵ ਅਰੋੜਾ ਨੇ, ਉਹ ਬੜੇ ਹੁਣ ਮੰਤਰੀ ਵੀ ਨੇ, ਉਹ ਬੜੇ ਵੱਡੇ ਇੰਡਸਟਰੀਲਿਸਟ ਨੂੰ ਉਹਨਾਂ ਰਾਜ ਸਭਾ ਤੋਂ ਚੋਣ ਕਰਾ ਕੇ ਚੋਣ ਲੜਾ ਲਈ ਤੇ ਜਿਤਾ ਲਿਆ। ਤਾਂ ਹੁਣ ਕਿਉਂਕਿ ਫਿਰ ਕਈ ਵਾਰੀ ਕੀ ਹੁੰਦਾ ਕਿ ਉਦੋਂ ਤੱਕ ਤਾਂ ਲੋਕਾਂ ਦੀਆਂ ਸੋਚਾਂ ਹੁੰਦੀਆਂ ਡਿਵੈਲਪਮੈਂਟ ਦੂਸਰੀ, ਜਦੋਂ ਜਾਣ ਦਾ ਟਾਈਮ ਹੁੰਦਾ ਉਦੋਂ ਫਿਰ ਐਕਚੁਅਲ ਫੈਸਲੇ ਲੈਂਦੀ ਜਨਤਾ।
ਜੀ ਬਿਲਕੁਲ।
ਤੋਂ ਹੁਣ ਜਿਹੜੀ ਇਹ ਜਿਮਨੀ ਚੋਣ ਆ, ਇਹਦੇ ਵਿੱਚ ਜਿਹੜਾ ਇਹ ਕਿੰਨੇ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹਨੂੰ ਭਗਵੰਤ ਮਾਨ ਲੀਡ ਕਰ ਰਹੇ ਨੇ ਮੁੱਖ ਮੰਤਰੀ ਰੂਪ, ਉਹਨੇ ਕਿੰਨੀ ਜ਼ਮੀਨੀ ਪੱਧਰ ਦੇ ਉੱਤੇ ਪੰਜਾਬ ਦੇ ਲੋਕਾਂ ਦੇ ਕੰਮ ਕੀਤੇ, ਕਿਉਂਕਿ ਪੰਜਾਬ ਨੇ ਤੇ ਹੱਥੋਂ ਹੱਥ ਲੈ ਕੇ 92 ਸੀਟਾਂ ਦੇ ਦਿੱਤੀਆਂ ਸੀ।
ਜੀ।
ਤੇ ਗੱਲਾਂ ਵੀ ਬੜੀਆਂ ਬੜੀਆਂ ਵੱਡੀਆਂ ਹੋਈਆਂ ਸੀ। ਆਹ ਤੁਸੀਂ ਫ੍ਰੀ ਬਿਜਲੀ ਦੀ ਗੱਲ ਕੀਤੀ, ਇਹ ਤਾਂ ਚਲੋ ਉਹਨਾਂ ਨੇ ਦਿੱਤੀ ਹੈ, ਪਰ ਇਹ ਫ੍ਰੀ ਬਿਜਲੀ ਹੁਣ ਜਿਹੜੀ ਹੈ, ਪਿੱਛੇ ਸੁਣਿਆ ਜਾ ਰਿਹਾ ਸੀ ਕਿ ਜਿਹੜਾ 3100 ਰੁਪਇਆ ਦੇਣਾ ਹੁਣ ਭੈਣਾਂ ਨੂੰ 1100 ਰੁਪਇਆ, ਉਹ ਕਿੱਥੋਂ ਦੇਣਾ?
ਬਿਲਕੁਲ।
ਉਹ ਕਹਿੰਦੇ ਜੀ ਜਿਹੜੀਆਂ ਸਰਕਾਰ ਦੀਆਂ ਜ਼ਮੀਨਾਂ ਵੇਚ ਕੇ ਦੇਣਾ। ਤਾਂ ਜੇ ਘਰ ਵੇਚ ਕੇ ਦਿਓਗੇ ਤਾਂ ਫਿਰ ਤੁਸੀਂ ਸਾਰਾ ਪੰਜਾਂ ਚੌਹਾਂ ਸਾਲਾਂ ਜਨਰੇਟ ਕੀ ਕੀਤਾ? ਤੁਸੀਂ ਪਿਛਲੀਆਂ ਸਰਕਾਰਾਂ ਨਾਲੋਂ ਵਧੀਆ ਕੀ ਕੀਤਾ? ਸੋ ਇਹ ਜਿਹੜਾ ਬਾਈ ਇਲੈਕਸ਼ਨ ਦਾ ਫੈਸਲਾ ਆਏਗਾ, ਕਿਤੇ ਨਾ ਕਿਤੇ ਸਰਕਾਰ ਦੇ ਕੰਮ ਦੇ ਉੱਤੇ ਮੋਹਰ ਹੋਏਗੀ ਦੋਵੇਂ ਤਰ੍ਹਾਂ ਦੀ, ਜਾਂ ਤਾਂ ਵੀ ਹਾਂ ਤੁਸੀਂ ਰੁਕੋਗੇ ਤਾਂ ਜਾਂ ਤੁਸੀਂ ਜਾਓਗੇ।
ਜਾਓਗੇ, ਬਿਲਕੁਲ।
ਤੇ ਇਹ ਸਥਿਤੀ ਜਿਹੜੀ ਉੱਥੇ ਹੈ ਬਿਹਾਰ ਦੇ ਵਿੱਚ, ਕਿਉਂਕਿ ਬਿਹਾਰ ਦੇ ਵਿੱਚ ਵੀ ਦੋ ਵਾਰੀ ਲਗਾਤਾਰ ਜਿਹੜੀ ਹੈ ਉਹ ਐਨਡੀਏ ਦੀ ਸਰਕਾਰ ਰਹੀ।
ਬਿਹਾਰ 'ਚ, ਬਿਲਕੁਲ।
ਹਲੇ ਕਿ ਜਿਹੜੀ ਹੁਣ ਜਿਹਦੇ ਮੁੱਖ ਮੰਤਰੀ ਆਪਣੇ ਨਿਤਿਸ਼ ਕੁਮਾਰ ਸੀ, ਉਹਦੇ ਵਿੱਚ ਜਿਹੜੀ ਹੈ ਉਸ ਸਰਕਾਰ 'ਚ ਬਹੁਮਤ ਜਿਹੜਾ ਹੈਗਾ, ਉਹ ਸਰਕਾਰ ਦੇ ਅੰਦਰ ਜਿਹੜਾ ਦੋਨੇ ਅਲਾਇੰਸ ਦੇ ਵਿੱਚ ਜਿਹੜੀ ਵੱਧ ਸੀਟਾਂ ਉਹ ਬੀਜੇਪੀ ਕੋਲ ਸੀ, ਪਰ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਨਿਤਿਸ਼ ਕੁਮਾਰ ਚੀਫ ਮਿਨਿਸਟਰ ਹੋਣਗੇ। ਹੁਣ ਅੱਜ ਜਿਹੜੀ ਹੈ ਬਿਹਾਰ ਦੀ ਜਿਹੜੀ ਜਨਤਾ ਦੀਆਂ ਜਿਹੜੀ ਗੱਲਾਂ ਮੀਡੀਆ ਦੇ ਜ਼ਰੀਏ ਸੁਣ ਰਹੀਆਂ, ਉਹ ਕਿਤੇ ਨਾ ਕਿਤੇ ਉਹਦੇ ਤੋਂ ਅਸੰਤੁਸ਼ਟ ਲੱਗ ਰਹੇ ਆ।
ਬਿਲਕੁਲ।
ਵੀ ਉਹਦੀ ਇੱਕ ਉਮਰ ਦੀ ਗੱਲ ਹੋ ਰਹੀ ਹੈ ਤੇ ਕਿਤੇ ਕੁਝ ਕੰਮ ਵੀ ਐਸੇ ਹੈਗੇ ਜਿਨ੍ਹਾਂ ਦੇ ਕਰਕੇ ਲੱਗ ਰਿਹਾ ਹੈ ਨਾ। ਤੇ ਇਸ ਵੇਲੇ ਜਿੱਦਾਂ ਜਿਹੜਾ ਦੂਸਰਾ ਤੁਹਾਡਾ ਮਹਾਗਠਬੰਧਨ ਆ, ਜਿਹਨੂੰ ਕਾਂਗਰਸ ਔਰ ਤੇਜਸਵੀ ਭਾਰਤ ਜਿਹੜੀ ਯਾਦਵ ਵਾਲੀ ਪਾਰਟੀ ਹੈ ਉਹ ਲੜ ਰਹੀ ਹੈ, ਉਹਨਾਂ ਨੇ ਤੇ ਤੇਜਸਵੀ ਯਾਦਵ ਨੂੰ ਕਲੈਰਿਟੀ ਦੇ ਵਿੱਚ ਜਿਹੜਾ, ਕਿਉਂਕਿ ਇਹ ਰੌਲਾ ਪਾਉਂਦੀ ਸੀ ਐਨਡੀਏ ਵਾਲੇ ਵੀ ਉਹਨਾਂ ਕੋਲ ਤਾਂ ਚੀਫ ਮਿਨਿਸਟਰ ਨਹੀਂ ਹੈਗਾ, ਤਾਂ ਉਹਨਾਂ ਨੇ ਕਲੈਰਿਟੀ 'ਚ ਤੇਜਸਵੀ ਯਾਦਵ ਨੂੰ ਡਿਕਲੇਅਰ ਕਰਤਾ ਕਿ ਇਹ ਸਾਡਾ ਚੀਫ ਮਿਨਿਸਟਰ ਕੈਂਡੀਡੇਟ ਹੈ।
ਬਿਲਕੁਲ। ਬਿਲਕੁਲ।
ਪਰ ਨਿਤਿਸ਼ ਕੁਮਾਰ ਨੂੰ ਦੁਬਾਰਾ ਤੋਂ ਹੱਲੇ ਤੱਕ ਜਿਹੜਾ ਉਹ ਜਿਹੜੀ ਐਨਡੀਏ ਆ ਉਹਨੇ ਨਹੀਂ ਕੀਤਾ।
ਨਹੀਂ ਕੀਤਾ
ਜੀ। ਇਸ ਕਰਕੇ ਜਿਹੜਾ ਉੱਥੇ ਕਿਉਂਕਿ ਜਿਹੜਾ ਤੇਜਸਵੀ ਯਾਦਵ ਹੈ ਉਹ 35 ਸਾਲਾਂ ਦਾ, ਤਾਂ ਹਲੇ ਉਹਨਾਂ ਦੇ ਖਿਲਾਫ ਇੱਕ ਉਹ ਜੰਗਲ ਰਾਜ ਵਾਲਾ ਰੌਲਾ ਪੈ ਰਿਹਾ ਕਿ ਲਾਲੂ ਪ੍ਰਕਾਸ਼ ਉਹਨਾਂ ਦੇ ਫਾਦਰ ਦੇ ਸਮੇਂ ਦੇ ਵਿੱਚ ਜੋ ਜੋ ਕੁਝ ਹੋਇਆ, ਕਰਪਸ਼ਨ ਹੋਈ, ਉਹ ਇੱਕ ਵੱਡਾ ਇਸ਼ੂ ਉਹਨਾਂ ਦੇ ਖਿਲਾਫ ਹੈ।
ਬਿਲਕੁਲ।
ਪਰ ਜਦੋਂ ਅਸੀਂ ਯੰਗ ਵੋਟਰਸ ਦੀ ਗੱਲ ਕਰਦੇ ਆ, ਨਵੇਂ ਵੋਟਰਸ ਦੀ ਗੱਲ ਕਰਦੇ ਆ, ਤਾਂ ਇੱਕ ਯੰਗ ਲੀਡਰ ਜਿਹੜਾ, ਕਿਉਂਕਿ ਪਿਛਲੀ ਵਾਰੀ ਵੀ ਜਦੋਂ ਇਹ ਚੋਣ ਹੋਈ ਹੈ, ਉਹਦੇ ਵਿੱਚ ਜਿਹੜੀ ਸਿੰਗਲ ਲਾਰਜੈਸਟ ਪਾਰਟੀ ਸੀ, ਉਹ ਤੇਜਸਵੀ ਯਾਦਵ ਦੀ ਲੀਡਰਸ਼ਿਪ ਵਿੱਚ ਹੀ ਜਿਹੜੀ ਹੈ ਉਹ ਜਨਤਾ ਦਲ, ਉਹ ਜਿਹੜਾ ਲਾਲੂ ਯਾਦਵ ਵਾਲਾ ਜਿਹੜਾ ਦਲ ਹੈ, ਉਹ ਅੱਗੇ ਆਏ ਸੀ। ਉਹ ਇੱਕ ਅਲੱਗ ਗੱਲ ਹੈ ਕਿ ਨਿਤਿਸ਼ ਕੁਮਾਰ ਦੀ ਵਜ੍ਹਾ ਦੇ ਨਾਲ ਉਹ ਸਰਕਾਰ ਨਹੀਂ ਬਣਾ ਸਕੇ, ਕਿਉਂਕਿ ਨਿਤਿਸ਼ ਕੁਮਾਰ ਉਹ ਬੀਜੇਪੀ ਦੇ ਨਾਲ ਚਲੇ ਗਏ।
ਜੀ ਜੀ
ਤਾਂ ਪਿਛਲੀ ਵਾਰੀ ਵੀ ਇਹ ਜਿਹੜੀ ਹੈ ਅਸਲ 'ਚ ਉਹਨੂੰ ਲੋਕਾਂ ਦੇ, ਬਿਹਾਰ ਦੇ ਲੋਕਾਂ ਨੇ ਤੇਜਸਵੀ ਯਾਦਵ ਨੂੰ ਪਸੰਦ ਕੀਤਾ ਸੀ। ਤਾਂ ਹੁਣ ਉਹ ਕਿਉਂਕਿ ਸਿੱਧੇ ਤੌਰ ਦੇ ਉੱਤੇ ਚੀਫ ਮਿਨਿਸਟਰ ਡਿਕਲੇਅਰ ਕਰ ਦਿੱਤਾ ਗਿਆ, ਤਾਂ ਮੈਨੂੰ ਲੱਗਦਾ ਵੀ ਜਿਹੜਾ ਪਲੜਾ ਅਸੀਂ ਉਹ ਹਲੇ ਤੇ ਚੋਣਾਂ ਸ਼ੁਰੂ ਹੋਈ, ਕਿਉਂਕਿ ਸਾਡੇ ਪ੍ਰਧਾਨ ਮੰਤਰੀ ਖੇਲ ਨੂੰ ਬਦਲਣ ਦੇ ਵਿੱਚ ਕਿਉਂਕਿ ਬੀਜੇਪੀ ਵੱਲੋਂ ਬੜੇ ਮਾਹਰ ਹੈ। ਉਹ ਹੁਣ ਉਹ ਜਿਹੜਾ ਉਹਨਾਂ ਕੋਲ ਇਕੱਲੇ ਪ੍ਰਧਾਨ ਮੰਤਰੀ ਜਾਂ ਪੋਲੀਟੀਸ਼ੀਅਨ ਨਹੀਂ ਹੈਗੇ, ਉਹ ਐਕਟਰ ਵੀ ਬਹੁਤ ਅੱਛੇ ਹੈ। ਉਹਨਾਂ ਦਾ ਗੱਲ ਡਿਲੀਵਰ ਕਰਨ ਦਾ ਤਰੀਕਾ ਵੀ ਬਹੁਤ ਅੱਛਾ ਹੈ। ਜਦੋਂ ਉਹ ਕਹਿੰਦੇ ਜੰਗਲ ਰਾਜ, ਇਹ ਰਾਜ, ਇਦਾਂ ਕਈ ਕੁਝ ਕਰਕੇ ਲੋਕਾਂ ਦੀਆਂ ਭਾਵਨਾਵਾਂ ਨੂੰ ਪਲਟਦੇ ਨੇ। ਪਰ ਮੈਨੂੰ ਲੱਗਦਾ ਵੀ ਜਿਹੜਾ ਸਟ੍ਰੋਕ ਜਿਹੜਾ ਮਹਾਗਠਬੰਧਨ ਨੇ ਖੇਡਿਆ, ਹਾਲਾਂਕਿ ਮਹਾਗਠਬੰਧਨ ਦੇ ਵਿੱਚ ਵੀ ਸੁਗਬੁਗਾਹਟ ਹੈ ਵੀ ਉਹ ਰਾਹੁਲ ਗਾਂਧੀ ਦੀ ਫੋਟੋ ਨਹੀਂ ਛਪ ਰਹੀ, ਵੀ ਉਹ ਲੇਟਰ ਆਫਟਰ ਇਲੈਕਸ਼ਨ ਕੀ ਹੋਏਗਾ, ਉਹ ਨਵੇਂ ਸਮੀਕਰਨਾਂ 'ਚ ਇਹ ਹੈ ਕਿ ਕਿਤੇ ਕਾਂਗਰਸ ਸੀਟਾਂ ਜਿੱਤ ਜਾਂਦੀ ਆਪਣੀਆਂ ਤੇ ਤੇਜਸਵੀ ਯਾਦਵ ਦੀਆਂ ਘਟ ਜਾਂਦੀਆਂ, ਤਾਂ ਫਿਰ ਕੀ ਬਣੂਗਾ?
ਕੀ ਬਣੂਗਾ?
ਤਾਂ ਉਹ ਉਸ ਅਸਥਿਰਤਾ ਦਾ ਨੁਕਸਾਨ ਤਾਂ ਜਿਹੜਾ ਹੈ ਉਹ ਸਟੇਟ ਨੂੰ ਹੁੰਦਾ ਹੁੰਦਾ।
ਬਿਲਕੁਲ ਬਿਲਕੁਲ
ਪਰ ਬਿਹਾਰ ਉਹ ਧਰਤੀ ਹੈ ਜਿੱਥੋਂ ਚਾਣਕਿਆ ਹੋਏ ਸੀ। ਕਹਿੰਦੇ ਅੱਜ ਵੀ, ਅੱਜ ਦੀ ਡੇਟ 'ਚ ਵੀ ਜੇ ਤੁਸੀਂ ਦੇਖੋਗੇ ਤੇ ਸਾਰੇ ਜਿਹੜੇ ਆਈਏਐਸ ਆਈਪੀਐਸ ਹੁੰਦੇ ਮੈਕਸਿਮਮ ਉੱਥੋਂ ਨਿਕਲਦੇ।
ਬਿਹਾਰ, ਬਿਲਕੁਲ।
ਮਤਲਬ ਬਿਹਾਰੀ ਲੋਕ ਜਿਹੜੇ ਆ ਰਾਜਨੀਤਿਕ ਤੌਰ ਦੇ ਉੱਤੇ ਬਹੁਤ ਸ਼ਾਰਪ ਨੇ, ਕੀ ਚਾਹੀਦਾ ਉਹਨੂੰ ਕਰਦੇ, ਮਤਲਬ ਤੇ ਸਧਾਰਨ ਆਦਮੀ ਵੀ ਬਹੁਤ ਸ਼ਾਰਪ ਹੈ।
ਸ਼ਾਰਪ ਨੇ। ਜੀ ਜੀ
ਸੋ ਮੈਨੂੰ ਲੱਗਦਾ ਵੀ ਇਹ ਜਿਸ ਕਿਸਮ ਦਾ ਤੇਜਸਵੀ ਨੂੰ ਉਹ ਦੇਖ ਰਹੇ ਆ, ਤਾਂ ਮੈਨੂੰ ਲੱਗਦਾ ਹੈ ਕਿ ਜਿਹੜੇ ਬਿਹਾਰ ਦੇ ਲੋਕ ਆ, ਕਹਿਣਾ ਤੇ ਵੈਸੇ ਬਹੁਤ ਜਲਦੀ ਹੋਏਗਾ, ਮੈਨੂੰ ਲੱਗਦਾ ਕਿ ਉੱਥੋਂ ਜਿਹੜੀ ਖਬਰਾਂ ਆ ਰਹੀਆਂ, ਹਵਾ ਜਿਹੜੀ ਆ ਰਹੀ ਹੈ, ਉਹ ਕਹਿੰਦੇ ਨਾ ਹਵਾਵਾਂ ਦੱਸਦੀਆਂ, ਤਾਂ ਹਵਾਵਾਂ ਐਸਾ ਫਿਲਹਾਲ ਐਸਾ ਦੱਸ ਰਹੀਆਂ ਕਿ ਜਿਹੜੀ ਬਿਹਾਰ ਦੀ ਜਨਤਾ ਐਸੀ ਕਿਸੇ ਵੱਡੇ ਬਦਲਾਵ ਦੀ ਜਿਹੜੀ ਹੈ ਉਹ ਸੰਦੇਸ਼ ਦੇ ਰਹੇ ਆ, ਸੁਨੇਹੇ ਭੇਜ ਰਹੇ ਆ। ਤਾਂ ਇਹ ਗਾਂਹ ਗਾਂਹ ਕੀ ਹੁੰਦਾ, ਕਿਉਂਕਿ ਹਲੇ ਤਾਂ ਟਾਈਮ ਪਿਆ ਤੇ ਚੇਂਜਸ ਕੀ ਆਉਂਦੀਆਂ ਉਹ ਦੱਸਣਗੀਆਂ। ਤੇ ਦੋਵੇਂ ਚੀਜ਼ਾਂ ਜਿਹੜੀਆਂ ਹੈਗੀਆਂ, ਜਿੱਦਾਂ ਮੈਂ ਸ਼ੁਰੂ ਚ ਕਿਹਾ ਸੀ, ਇਹਨੇ ਵਕਾਰੀ ਪ੍ਰਸ਼ਨ ਹੈ ਇਹਨਾਂ ਦਾ, ਉੱਥੇ ਮੋਦੀ ਦਾ ਤੇ ਇੱਥੇ ਕੇਜਰੀਵਾਲ ਤੇ ਮਾਨ ਦਾ। ਇਹ ਮੋਹਰ ਲੱਗਣੀ ਹੈ ਕਿ ਰਹੋਗੇ ਕਿ ਜਾਓਗੇ।
ਬਿਲਕੁਲ <laughs> ਜੀ, ਬਿਲਕੁਲ। ਸਰ, ਹੁਣ ਇੱਕ ਖਬਰ ਹੋਰ ਹੈ ਕਿ ਕੇਂਦਰ ਸਰਕਾਰ ਨੇ ਡੀਪ ਫੇਕ ਤੇ AI ਨਾਲ ਬਣੀ ਜਾਲਸਾਜ਼ੀ ਸਮੱਗਰੀ ਦੇ ਖਤਰੇ ਨੂੰ ਦੇਖਦੇ ਹੋਏ IT ਨਿਯਮਾਂ ਵਿੱਚ ਤਬਦੀਲੀ ਦਾ ਪ੍ਰਸਤਾਵ ਰੱਖਿਆ ਹੈ। ਨਵੇਂ ਨਿਯਮਾਂ ਅਨੁਸਾਰ ਸੋਸ਼ਲ ਮੀਡੀਆ ਪਲੇਟਫਾਰਮਾਂ ਨੂੰ ਹੁਣ AI ਜਾਂ ਸਿੰਥੈਟਿਕ ਸਮੱਗਰੀ ਦੀ ਪਹਿਚਾਣ ਕਰਨੀ ਹੋਵੇਗੀ, ਤਾਂ ਜੋ ਯੂਜ਼ਰ ਅਸਲੀ ਅਤੇ ਨਕਲੀ ਸਮੱਗਰੀ ਵਿੱਚ ਫਰਕ ਕਰ ਸਕਣ। ਕੀ ਕਹਿਣਾ?
ਦੇਖੋ, ਸਮਾਜਿਕ ਤੌਰ ਦੇ ਉੱਤੇ ਇਸ ਫੈਸਲੇ ਦਾ ਬਹੁਤ ਜ਼ਿਆਦਾ welcome ਕਰਨਾ ਚਾਹੀਦਾ।
ਜੀ ਬਿਲਕੁਲ।
ਆਰਟੀਫੀਸ਼ੀਅਲ ਇੰਟੈਲੀਜੈਂਸ ਟੈਕਨੋਲੋਜੀ ਜਿਹੜੀ ਹੈਗੀ ਹੈ, ਇਹਨੇ ਕਈ ਮਾਮਲਿਆਂ ਦੇ ਵਿੱਚ ਬਹੁਤ ਫਾਇਦਾ ਵੀ ਜਿਹੜੀ ਮਨੁੱਖੀ ਜਿਹੜੀ ਕਮਿਊਨਿਟੀ ਹੈ, ਜਿਹੜੀ ਅਮਨ ਜਿਹੜੀ ਸਾਡੇ ਹੈਗੇ ਲੋਕ, ਜਿਹੜੀ ਦੁਨੀਆ ਹੈ, ਇਹਨੂੰ ਬਹੁਤ ਸਾਰੇ ਫਾਇਦੇ ਦਿੱਤੇ ਆ ਜਿਹੜੇ ਸਾਹਮਣੇ ਆਏ। ਹੁਣ ਹੁਣ ਇਹ ਰੀਸੈਂਟਲੀ ਆਇਆ ਵੀ ਉਹ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ ਕਿ ਫਸਲ ਕਰਨ ਲਈ ਤੁਹਾਨੂੰ ਕੀ ਕਰਨਾ ਪਏਗਾ। ਤੁਹਾਡੀਆਂ ਹੈਲਥ ਸਰਵਿਸਿਜ਼ ਦੇ ਵਿੱਚ ਬਹੁਤ ਅੱਛੀ ਗੱਲ ਹੈ, ਐਨਵਾਇਰਮੈਂਟ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਦੱਸ ਰਿਹਾ।
ਬਿਲਕੁਲ ਬਿਲਕੁਲ।
ਅੱਛਾ, ਇਹਦੇ ਨਾਲ ਕਿਤੇ ਕਿਤੇ ਇਹ ਵੀ ਕਹਿੰਦੇ ਆ ਕਿ AI intelligence, ਇਹਦੇ ਉੱਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਟੈਕਨੋਲੋਜੀ ਦੇ ਨਾਲ ਰੋਜ਼ਗਾਰ ਜਿਹੜਾ ਉਹ ਘਟ ਜਾਣਾ ਹੈ। ਇੱਦਾਂ ਦੀਆਂ ਵੀ ਸ਼ੰਕਾਵਾਂ ਹੈਗੀਆਂ। ਪਰ ਸਭ ਤੋਂ ਵੱਡੀ ਮੁਸ਼ਕਲ ਕੀ ਹੈ ਕਿ ਸਾਡੇ ਜਦੋਂ ਵੀ ਕੋਈ ਟੈਕਨੋਲੋਜੀ ਆਉਂਦੀ ਹੈ, ਸਾਡੀ ਸੁਸਾਇਟੀ, ਖਾਸ ਤੌਰ ਤੇ ਮੈਂ ਏਸ਼ੀਅਨ ਖਿੱਤੇ ਦੇ ਵਿੱਚ ਜਦੋਂ ਗੱਲ, ਇਹ ਹੈ ਵੈਸੇ ਦੂਸਰੀ ਜਗ੍ਹਾ ਵੀ ਇਦਾਂ ਹੀ ਹੈ, ਪਰ ਸਾਡੇ ਕਿਉਂਕਿ ਅਸੀਂ ਆਪਣੇ ਮੁਲਕ ਦੀ ਗੱਲ ਕਰਾਂਗੇ, ਇੱਥੇ ਰਹਿੰਦੇ ਹਾਂ, ਸਾਡੇ ਇੰਨੀ ਗਿਰਾਵਟ ਆ ਗਈ ਹੈ ਕਿ ਅਸੀਂ ਕਿਸੇ ਟੈਕਨੋਲੋਜੀ ਦਾ ਜਿਹੜਾ ਪੋਜ਼ਿਟਿਵ ਯੂਜ਼ ਘੱਟ ਕਰਦੇ ਹਾਂ ਤੇ ਨੈਗੇਟਿਵ ਜ਼ਿਆਦਾ ਕਰਦੇ ਹਾਂ। ਬਹੁਤ ਸਾਰੀਆਂ ਗੱਲਾਂ, ਇਹ ਤਾਂ ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਆਈ ਹੈ, ਇਸ ਤੋਂ ਪਹਿਲਾਂ ਵੀ ਲੋਕ ਫਰਜ਼ੀ ਵੀਡੀਓਜ਼ ਬਣਾ ਬਣਾ ਕੇ ਲੋਕੀ ਪਾਈ ਜਾਂਦੇ ਹੁੰਦੇ ਸੀ। ਬਹੁਤ ਸਾਰੇ ਅੱਛੇ ਪ੍ਰਤਿਸ਼ਠਿਤ ਪਰਿਵਾਰਾਂ ਦੀ ਮਿੱਟੀ ਕਰ ਦਿੱਤੀ ਲੋਕਾਂ ਨੇ। ਸੋ ਹੁਣ ਰੀਸੈਂਟਲੀ ਜਿਹੜੀ ਇਹ ਘਟਨਾ ਹੈਗੀ ਹੈ, ਇਹਦੇ ਉੱਪਰ ਹੁਣ ਸਾਡੇ ਭਗਵੰਤ ਮਾਨ ਉਹਨਾਂ ਦੀ ਆਈ ਸੀ, ਹਨਾ, ਤਾਂ ਉਹਦੇ ਉੱਤੇ ਤਾਂ ਫੌਰੀ ਹਾਈ ਕੋਰਟ ਨੇ ਕਿਹਾ ਕਿ ਰਿਮੂਵ ਕਰੋ ਸੋਸ਼ਲ ਪਲੇਟਫਾਰਮ ਤੋਂ, ਉਹਨਾਂ ਨੇ ਕਿਹਾ 36 ਘੰਟੇ ਰਿਮੂਵ ਕਰ ਦਿਓ। ਇਦਾਂ ਦੀਆਂ ਹੋਰ ਘਟਨਾਵਾਂ ਹੋਰ ਵੀ ਹੋਈਆਂ। ਸੋ ਇਹ ਜਿਹੜੀ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਟੈਕਨੋਲੋਜੀ ਹੈਗੀ ਹੈ, ਇਹਦੇ ਉੱਤੇ ਜਿਹੜੀਆਂ ਇਹ ਨਵੀਆਂ ਜਿਹੜੇ ਨਿਯਮ ਲਾਏ ਜਾ ਰਹੇ ਆ, ਜਿਹੜੀਆਂ ਬੰਦਸ਼ਾਂ ਜਾਂ ਕਹਿ ਦਈਏ ਜਾਂ ਪਾਬੰਦੀਆਂ ਉਸ ਕਿਸਮ ਦੀਆਂ ਲਾਈਆਂ ਜਾ ਰਹੀਆਂ ਕਿ ਤੁਹਾਨੂੰ ਕਰਨਾ ਪੈਣਾ।
ਕਰਨਾ ਪੈਣਾ।
ਸੋ ਇਹ ਕੋਈ ਗਲਤ ਨਹੀਂ ਹੈਗਾ। ਐਸੇ ਲਾਅ ਹੋਣੇ ਚਾਹੀਦੇ ਆ ਜਿਹਦੇ ਨਾਲ ਹਰ, ਮਤਲਬ ਕਿਸੇ ਦੀ ਇਹ ਥੋੜਾ ਜਿਹਦੀ ਮਰਜ਼ੀ ਪੱਗ ਉਛਾਲ ਦਿਓ, ਜਿਹਦੀ ਮਰਜ਼ੀ ਇੱਜ਼ਤ ਉਛਾਲ ਦਿਓ। ਸੋ ਕੱਲ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਕੁਝ ਹੋਰ ਵੀ ਹੋ ਸਕਦਾ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਬਹੁਤ ਵਧੀਆ। ਵੈਸੇ ਇਹ ਗੱਲ ਜਿਹੜੀ ਸੀ, ਇਹ ਪਹਿਲਾਂ ਵੀ ਹੈਗੀ ਸੀ। ਜਦੋਂ ਤੁਸੀਂ ਕਦੀ ਸੋਸ਼ਲ ਮੀਡੀਆ ਤੇ ਨਜ਼ਰ ਮਾਰੋਗੇ ਨਾ, ਤਾਂ ਉਹਦੇ ਵਿੱਚ ਬਹੁਤ ਜਿਹੜੇ ਜਿਹੜੇ ਮਤਲਬ ਵਧੀਆ ਸਿਧਾਂਤਕ ਤੌਰ ਤੇ AI technology ਦਾ ਯੂਜ਼ ਕਰਦੇ ਆ, ਉਹ ਵੀਡੀਓ ਦੇ ਥੱਲੇ AI ਸ਼ਬਦ ਪਾਉਂਦੇ, AI generated. ਉਹ ਹੱਲੇ ਵੀ ਹੈਗੀਆਂ ਬਹੁਤ ਸਾਰੀਆਂ ਵੀਡੀਓ ਐਸੀਆਂ ਆਉਂਦੀਆਂ ਜਿਹਦੇ ਥੱਲੇ ਲਿਖਿਆ ਕਿ ਇਹ AI ਹੈ, ਬਈ ਲੋਕ ਪਰ ਦੇਖਣ ਵਾਲਿਆਂ ਨੂੰ ਪਤਾ ਲੱਗਦਾ ਕਿ ਇਹ AI generated ਹੈ। ਸੋ ਜਦੋਂ ਸਰਕਾਰ ਇਹਨੂੰ ਕਾਨੂੰਨ ਬਣਾਉਣ ਜਾ ਰਹੀ ਹੈ, ਨਿਯਮ ਬਣਾਉਣ ਜਾ ਰਹੀ ਹੈ, ਤਾਂ ਸਮਾਜਿਕ ਸਤਰ ਦੇ ਉੱਤੇ ਜਿਹੜਾ ਇਹਦਾ welcome ਹੋਣਾ ਚਾਹੀਦਾ, ਕਿਉਂਕਿ ਸਮਾਜ ਦੀ ਸੁਰੱਖਿਆ ਲਈ ਨਿਯਮ ਬਣਨ ਜਾ ਰਿਹਾ। ਉਹਨਾਂ ਨੇ ਕਿਹਾ ਤੇ ਤੁਹਾਨੂੰ ਟੈਗ ਲਾਈਨ ਲਾਣੀਆਂ ਪੈਣੀਆਂ ਕਿ ਇਹ ਜਿਹੜਾ ਇਹ AI ਦੀ ਹੈਗੀ ਹੈ। ਇਹ ਸਾਈਟ ਉਹਦੇ ਵਿੱਚ ਇੱਥੋਂ ਤੱਕ ਵੀ ਹੋਣਾ ਕਿ ਤੁਸੀਂ ਅਗਰ ਕਿਸੇ ਦੀ ਵੀਡੀਓ ਬਣਾ ਰਹੇ ਜੇ ਤੇ ਤੁਸੀਂ ਇਹਦੀ ਜਿਹੜੀ ਬੇਸਿਕ ਡਾਟਾ ਕਿੱਥੋਂ ਚੱਕਿਆ, ਬੇਸਿਕ ਇਹਦੀ ਫੋਟੋਗ੍ਰਾਫ ਕਿਹੜੀ ਸਾਈਟ ਤੋਂ ਤੁਸੀਂ ਚੱਕੀ ਹੈ ਜਾਂ ਕਿੱਥੋਂ ਡਾਟਾ ਖਰੀਦਿਆ, ਇੱਥੋਂ ਤੱਕ ਦੀਆਂ ਡਿਟੇਲਸ ਵੀ ਜਿਹੜੀਆਂ ਮੈਨੂੰ ਲੱਗਦਾ ਉਹ 'ਚ ਪਾਉਣਗੇ। ਸੋ ਇਹ ਇੱਕ ਸੁਖਾਵੀਂ ਖਬਰ ਹੈ ਉਸ ਸੋਹਣੇ ਜਿਹੜਾ ਸੋਹਣਾ ਸਮਾਜ ਜਿਹੜਾ ਸੋਚਦਾ ਹੈ ਕਿ ਸਮਾਜ ਨੂੰ ਵਧੀਆ ਸਮਾਜ ਬਣ ਕੇ ਰਹਿਣਾ ਚਾਹੀਦਾ, ਤਾਂ ਉਹਦੇ ਲਈ ਇੱਕ ਸੁਖਾਵੀਂ ਖਬਰ ਹੈ।
ਜੀ ਜੀ
ਲੋਕਾਂ ਦੇ ਅੰਦਰ ਇੱਕ ਡਰ ਭੈ ਵੀ ਹੁੰਦਾ ਕਿ ਮੈਂ ਕਈ ਵਾਰੀ, ਹੁਣ ਦੇਖੋ ਨਾ, ਪਰਿਵਾਰਾਂ ਦੀਆਂ ਫੋਟੋਆਂ ਸਾਂਝੀਆਂ ਕਰਦੇ ਲੋਕ, ਲੋਕ ਡਰਦੇ ਡਰਦੇ ਹੀ ਕਰਦੇ ਆ। ਪਿੱਛੇ ਫੇਸਬੁੱਕ ਨੇ ਕਿਹਾ ਸੀ ਵੀ ਇੰਨੀ ਤਰੀਕ ਤੱਕ ਜਿਹੜੀਆਂ ਤੁਹਾਡਾ ਡਾਟਾ ਜਿਹੜਾ ਹੈਗਾ ਮੇਰੇ ਕੋਲ ਸੇਵ ਰਹੂਗਾ, ਜਾਂ ਇਹਨੂੰ ਇਦਾਂ ਕਰ ਲਓ, ਰੀਲਾਂ ਬਣ ਜਾਣੀਆਂ ਜਾਂ ਇਦਾਂ ਹੋਣਾ। ਹੁਣ ਉਹਦੇ 'ਚ ਬਹੁਤ ਸਾਰੇ ਲੋਕਾਂ ਨੂੰ ਸਮਝ ਨਹੀਂ ਆਈ, ਪਰ ਇਹਦਾ ਮਤਲਬ ਤੇ ਇਹ ਨਾ ਕਿ ਉਹ ਸਾਰੇ ਦਾ ਸਾਰਾ ਡਾਟਾ ਪਲੇਟਫਾਰਮਸ ਕੋਲ ਪਿਆ। ਉਹ ਜਦੋਂ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਕੰਮ ਆਉਣਗੀਆਂ ਕੰਪਨੀਆਂ ਆਉਣਗੀਆਂ, ਉਹ ਖਰੀਦਣਗੀਆਂ ਵੀ। ਸੋ ਇਸ ਕਰਕੇ ਇਸ ਕਿਸਮ ਦੇ ਨਿਯਮ ਮੈਨੂੰ ਲੱਗਦਾ ਜਿਹੜੇ ਹੋਰ ਵੀ ਜ਼ਰੂਰੀ ਇਹਦੇ 'ਚ ਜੋੜੇ ਜਾ ਸਕਦੀਆਂ ਗੱਲਾਂ, ਉਹ ਜੁੜਨੀਆਂ ਚਾਹੀਦੀਆਂ।
ਜੀ ਬਿਲਕੁਲ ਸਰ। ਸਰ, ਇਸੇ ਤਰ੍ਹਾਂ ਨੌਜਵਾਨਾਂ ਦੀ ਗੱਲ ਕਰਦੇ ਹਾਂ, ਨੌਜਵਾਨ ਪੀੜ੍ਹੀ ਨੂੰ ਲੈ ਕੇ ਤਣਾਅ ਬਹੁਤ ਜ਼ਿਆਦਾ ਵੱਧ ਗਿਆ, ਕਿਉਂਕਿ ਦਰਅਸਲ ਭਾਰਤ ਸਮੇਤ 30 ਦੇਸ਼ ਜਿਹੜੇ ਨੇ ਉਹ ਸਮਾਰਟਫੋਨਸ ਸਕੂਲਾਂ 'ਚ ਬੈਨ ਕਰਨ ਦੀ ਪੱਖ ਦੇ ਵਿੱਚ ਨੇ। ਕੀ ਕਹਿਣਾ ਚਾਹੋਗੇ?
ਦੇਖੋ, ਸਮਾਰਟਫੋਨ ਜਿਹੜੇ ਆਏ ਆ ਨਾ ਜਦੋਂ ਦੇ, ਉਦੋਂ ਦੀ ਕਈ ਚੀਜ਼ਾਂ, ਕਦੀ ਕਦੀ ਤੇ ਮੈਨੂੰ ਇਹ ਲੱਗਦਾ ਕਿ ਜਿੱਥੋਂ ਇਹ ਟੈਕਨੋਲੋਜੀ ਆਈ ਹੈ, ਉਹਨੇ ਖਾਸ ਤੌਰ ਤੇ ਜਿਹੜੇ ਉਹ ਮੁਲਕ, ਜਿਹੜੇ ਉਹ ਖਿੱਤੇ ਜਿਨ੍ਹਾਂ ਦੇ ਕੋਲ ਕੁਦਰਤੀ ਮਤਲਬ ਜਿਹੜਾ ਟੈਲੈਂਟ ਦਿੱਤਾ ਹੋਇਆ ਸੀ, ਗਿਆਨ ਦਿੱਤਾ ਹੋਇਆ ਸੀ, ਕਿਉਂਕਿ ਸਾਡੇ ਭਾਰਤ ਵਾਲੇ ਅਸੀਂ ਕਲੇਮ ਕਰਦੇ ਇਸ ਗੱਲ ਨੂੰ ਕਿ ਸਾਨੂੰ ਉਹ ਕੁਝ ਉਦੋਂ ਪਤਾ ਸੀ ਜਦੋਂ ਬਾਕੀ ਦੀ ਦੁਨੀਆ ਨੂੰ ਨਹੀਂ ਸੀ ਪਤਾ।
ਜੀ ਜੀ ਨਹੀਂ ਸੀ ਪਤਾ।
ਅਸੀਂ ਐਸਟ੍ਰੋਲੋਜੀਕਲ ਸਾਇੰਸ ਦੀ ਗੱਲ ਕਰਦੇ ਹਾਂ, ਅਸੀਂ ਐਨਵਾਇਰਮੈਂਟਲ ਸਾਇੰਸ ਦੀ ਗੱਲ ਕਰਦੇ ਹਾਂ ਕਿ ਸਾਡੇ ਕੋਲ ਇਹ ਗਿਆਨ ਸਭ ਤੋਂ ਪਹਿਲਾਂ ਇਸ ਧਰਤੀ ਤੇ ਸੀ। ਤਾਂ ਉਹ ਗਿਆਨ ਦੇ ਵਿੱਚ ਕੀ ਸੀ ਕਿ ਤੁਹਾਨੂੰ ਯਾਦ ਹੋਏਗਾ ਕਿ ਜਦੋਂ ਤੁਸੀਂ ਤਾਂ ਛੋਟੇ ਹੋਗੇ ਉਦੋਂ ਕੀ ਹੁੰਦਾ ਸੀ ਕਿ ਉਦੋਂ ਕੋਈ ਫੋਨ ਬੁੱਕ ਨਹੀਂ ਸੀ ਹੁੰਦੀ। ਜਾਂ ਤਾਂ ਜਿਹੜੇ ਜਿਹੜੇ ਉਮਰ ਦਰਾਜ਼ ਲੋਕ ਹੁੰਦੇ ਸੀ, ਉਹ ਡਾਇਰੀ ਲਾਉਂਦੇ ਸੀ, ਟੈਲੀਫੋਨ ਇੰਡੈਕਸ ਹੁੰਦਾ ਸੀ ਕਿ ਸਾਰਿਕਾ ਦਾ ਫੋਨ ਕੀ ਹੈ, ਸ਼ਾਂਤੀ ਦੂਤ ਦਾ ਫੋਨ ਕੀ ਹੈ, ਦੂਸਰੇ ਦਾ ਕੀ ਹੈ। ਤਾਂ ਉਹ ਕਦੀ ਕਦੀ ਦੇਖ ਲੈਂਦੇ ਸੀ, ਪਰ ਬਹੁਤੇ ਲੋਕਾਂ ਨੂੰ ਜ਼ੁਬਾਨੀ ਯਾਦ ਹੁੰਦਾ ਸੀ।
ਜ਼ੁਬਾਨੀ, ਬਿਲਕੁਲ ਬਿਲਕੁਲ।
ਅੱਜ ਕਿਸੇ ਐਮਰਜੈਂਸੀ ਦੇ ਵਿੱਚ ਵੀ ਜਦੋਂ ਕਿਸੇ ਬੰਦੇ ਨੇ ਆਪਣੇ ਘਰ ਫੋਨ ਕਰਨਾ ਹੁੰਦਾ ਤੇ ਉਹ ਨਾਂ ਤੋਂ ਬਿਨਾਂ ਨਹੀਂ ਲੱਭ ਸਕਦਾ।
ਬਿਲਕੁਲ ਬਿਲਕੁਲ
ਉਹਨੂੰ ਜ਼ੁਬਾਨੀ ਯਾਦ ਨਹੀਂ ਹੈਗਾ। ਸੋ ਜਿਹੜੀ ਇਹ ਟੈਕਨੋਲੋਜੀ ਆਈ ਹੈ, ਇਹਦੇ ਵਿੱਚ ਜਿਹੜੀ ਹੈ ਜਿਹੜੀ ਸਮਾਰਟ ਟੈਕਨੋਲੋਜੀ ਜਦੋਂ ਆਈ ਹੈ, ਫਿਰ ਉਹ ਬੋਲ ਕੇ ਟੈਕਸਟ ਦੇ ਆ ਗਿਆ ਕਿ ਬੋਲ ਕੇ ਟੈਕਸਟ ਕਰ ਲਓ। ਉਂਗਲੀਆਂ ਚੱਲਣੀਆਂ ਬੰਦ ਹੋ ਗਈਆਂ, ਲੋਕੀ ਸਿਗਨੇਚਰ ਨਹੀਂ ਕਰ ਪਾਉਂਦੇ। ਹੁਣ ਉਹ ਆ ਗਿਆ ਜੀ ਕਿ ਤੁਸੀਂ ਈ ਸਿਗਨੇਚਰ ਕਰਦੇ ਹੋ, ਜਿਹੜੇ ਉਹ ਦੂਸਰੇ ਉਹਦੇ ਨਾਲ ਪੈਨ ਨਾਲ ਕਰਦੇ ਆ।
ਪੈਨ ਨਾਲ ਕਰਦੇ।
ਪਰ ਉਹ ਹੌਲੀ ਹੌਲੀ ਇਦਾਂ ਲੱਗਦਾ ਕਿ ਜਿੱਦਾਂ ਮਨੁੱਖੀ ਤਾਕਤ ਨੂੰ ਜਿਹੜਾ ਇਹ ਟੈਕਨੋਲੋਜੀਜ਼ ਜਿਹੜੀਆਂ ਉਹ ਬਿਲਕੁਲ ਖਤਮ ਕਰਨ ਦੀ ਆਈਆਂ।
ਖਤਮ ਜੀ
ਤਾਂ ਇਹਦੇ ਨਾਲ ਮੈਂਟਲ ਜਿਹੜੀ ਮੈਂਟਲ ਐਕਸਰਸਾਈਜ਼ ਹੁੰਦੀ ਸੀ ਕਿ ਦਿਮਾਗ ਨੂੰ ਤੇਜ਼ ਕਰਨਾ, ਤਾਂ ਉਹ ਸਾਰਾ ਕੁਝ ਉੱਤੇ ਡਿਪੈਂਡ ਹੋ ਗਿਆ। ਉਹ ਬੋਲਦਾ ਗੂਗਲ ਇਹ ਨਿਕਾਲੋ, ਹਾਲਾਂਕਿ ਗੂਗਲ ਵਿਚਾਰਾ ਬਾਰ-ਬਾਰ ਇਹ ਲਿਖਦਾ ਕਿ ਮੈਂ ਜੋ ਤੁਹਾਨੂੰ ਦੱਸ ਰਿਹਾ ਇਹਨੂੰ ਤੁਸੀਂ ਐਡਿਟ ਕਰ ਸਕਦੇ ਜੀ ਆਪਣੇ ਗਿਆਨ ਨਾਲ ਵੀ। ਪਰ ਉਹ ਐਡੀਟਿੰਗ ਕਿੰਨੀ ਕੁ ਲੋਕ ਸ਼ੇਅਰ ਕਰਦੇ, ਗੱਲ ਤਾਂ ਉਧਰ ਤੁਰਨੀ ਚਾਹੀਦੀ ਸੀ ਕਿ ਲੋਕ ਉਹਨਾਂ ਪਲੇਟਫਾਰਮ ਨੂੰ, ਕਿਉਂਕਿ ਉਹ ਆਪਣਾ ਜ਼ਿੰਮੇਵਾਰੀ ਨਿਭਾਉਂਦੇ ਆ ਕਿ ਸਾਡੇ ਕੋਲ ਤਾਂ ਜਿਹੜੀ ਇਨਫੋਰਮੇਸ਼ਨ ਤੁਰੀ ਫਿਰਦੀ ਸੀ ਅਸੀਂ ਉਹ ਇਕੱਠੀ ਕਰਕੇ ਰੱਖੀ ਹੈ। ਗੂਗਲ ਕੋਈ ਆਪਣੇ ਆਪ ਦੇ ਵਿੱਚ ਮਤਲਬ ਨੇਚਰ ਨਹੀਂ ਹੈਗਾ।
ਜੀ ਜੀ
ਤਾਂ ਉਹ ਹੁਣ ਉਧਰ ਜਾਣ ਦੀ ਬਜਾਏ ਲੋਕ ਉੱਤੇ ਡਿਪੈਂਡ ਕਰ ਗਏ। ਉਹਦਾ ਫਿਰ ਮਿਸ ਇਨਫੋਰਮੇਸ਼ਨ ਹੋਣ ਲੱਗ ਪਈ। ਤੇ ਜਿਹੜਾ ਤਣਾਅ ਤੁਸੀਂ ਕਹਿ ਰਹੇ ਜੋ ਤਣਾਅ ਚ ਆਇਆ, ਇੱਥੋਂ ਤੱਕ ਆਇਆ ਕਿ ਜਿਹੜੀਆਂ ਇਸ ਸਮਾਰਟਫੋਨ ਤੇ ਜਿਹੜੀਆਂ ਗੇਮਸ ਨੂੰ ਲੈ ਕੇ ਯੂਥ ਤਾਂ ਫਿਰ ਅਸੀਂ ਕਹਿੰਦੇ 18 ਤੋਂ ਉੱਪਰ ਵਾਲੇ ਆ, 14 14 16 ਦੇ ਬੱਚਿਆਂ ਨੇ ਗੇਮਾਂ ਦੇ ਨਾਂ ਤੇ ਆਤਮ ਹੱਤਿਆ ਕਰ ਲਈ। ਸੋ ਇਸ ਤਣਾਅ ਦੇ ਉੱਪਰ ਜਿਹੜੀ ਇੱਕ ਵੱਡੀ ਇੱਕ ਗਲੋਬਲ ਰਿਪੋਰਟ ਆਈ ਹੈ, ਜਿਹਦੇ ਵਿੱਚ ਦੁਨੀਆ ਦੇ ਬਹੁਤੇ ਦੇਸ਼, 73% ਦੇਸ਼ਾਂ ਨੇ ਕਿਹਾ ਕਿ ਸਮਾਰਟਫੋਨ ਘੱਟੋ ਘੱਟ ਜਿਹੜਾ ਉਹ ਸਕੂਲਾਂ ਕਾਲਜਾਂ ਦੇ ਵਿੱਚ ਜਿਹੜਾ ਉਹ ਬੰਦ ਹੋਣਾ ਚਾਹੀਦਾ।
ਬੰਦ ਹੋਣਾ।
ਹਾਲਾਂਕਿ ਜਦੋਂ ਸਾਡੇ ਕਦੀ ਕਦੀ ਇੱਥੇ ਕੁਝ ਕਾਲਜਾਂ ਨੇ ਬੰਦ ਕੀਤਾ ਸੀ ਨਾ, ਤੇ ਉਹ ਨਿੱਜੀ ਸੁਤੰਤਰਤਾ ਦੀ ਗੱਲ ਕਰਕੇ ਬਹੁਤ ਰੌਲਾ ਪਿਆ ਸੀ ਕਿ ਜੀ ਮੋਬਾਈਲ ਬੰਦ ਕਰ ਦਿੱਤਾ, ਫਲਾਣਾ ਕਰਤਾ। ਸੋ ਇਹਦਾ ਮਤਲਬ ਹੈ ਕਿ ਇਹ ਗਲੋਬਲ ਇੱਕ ਜਿਹੜੀ ਹੈ ਪ੍ਰੋਬਲਮ ਹੈਗੀ ਹੈ ਯੂਥ ਲਈ। ਤਾਂ ਚਿੰਤਾ ਕਰਨੀ ਜ਼ਰੂਰੀ ਹੈ। ਤੇ ਜੇ 73 ਦੇਸ਼ਾਂ ਨੇ ਇੱਕ ਸਰਵੇ 'ਚ ਇਹ ਕਿਹਾ ਵੀ ਇਹਨੂੰ ਬੰਦ ਕਰਨਾ ਚਾਹੀਦਾ, ਤੇ ਇਹ ਉਹ ਫਿਰ ਉਹ ਜਦੋਂ ਦੇਖੋ ਨਾ, ਹੁਣ ਆਪਾਂ ਸਕੂਲਾਂ ਦੇ ਵਿੱਚ ਅਸੀਂ ਵਰਦੀ ਪਾ ਕੇ ਜਾਂਦੇ, ਨਿਯਮ ਹੈ ਨਾ।
ਬੰਦ ਕਰਨਾ ਚਾਹੀਦਾ।
ਉਹ ਕਹਿੰਦੇ ਆ ਕਿ ਵਰਦੀ ਪਾਏ ਬਗੈਰ ਤੁਸੀਂ ਆ ਨਹੀਂ ਸਕਦੇ।
ਜੀ ਜੀ
ਤੇ ਫਿਰ ਇਹ ਵੀ ਨਿਯਮ ਬਣ ਸਕਦਾ ਕਿ ਮੋਬਾਈਲ ਤੁਸੀਂ ਲੈ ਕੇ ਨਹੀਂ ਆ ਸਕਦੇ।
<laughs> ਬਿਲਕੁਲ ਜੀ ਸਰ, ਇਸੇ ਤਰ੍ਹਾਂ ਖਬਰ ਇਹ ਵੀ ਹੈ ਕਿ ਭਾਰਤ ਦੀ ਪਹਿਲੀ ਸਹਿਕਾਰੀ ਕੈਬ ਸੇਵਾ ਹੁਣ ਦਸੰਬਰ ਤੋਂ ਸ਼ੁਰੂ ਹੋਣ ਜਾ ਰਹੀ ਹੈ, ਜੋ ਓਲਾ ਅਤੇ ਉਬੇਰ ਦੀ ਤਰ੍ਹਾਂ ਐਪ ਆਧਾਰਿਤ ਟੈਕਸੀ ਸੇਵਾ ਹੋਵੇਗੀ, ਪਰ ਇਹ ਪੂਰੀ ਤਰ੍ਹਾਂ ਭਾਰਤੀ ਮਾਡਲ ਤੇ ਚੱਲੇਗੀ।
ਕੋਸ਼ਿਸ਼ ਕੀਤੀ
ਇਹ ਪ੍ਰੋਜੈਕਟ ਦੇਸ਼ ਦੀ ਪਹਿਲੀ ਐਸੀ ਟੈਕਸੀ ਸੇਵਾ ਹੋਵੇਗੀ ਜਿੱਥੇ ਡਰਾਈਵਰ ਹੀ ਮਾਲਕ ਹੋਣਗੇ। ਕੀ ਕਹਿਣਾ ਚਾਹੋਗੇ ਸਰ?
ਦੇਖੋ ਸਰ, ਕਿ ਦੁਨੀਆ ਦੇ ਵਿੱਚ ਜਿਹੜੇ ਹੈ ਤੇ ਇਹ ਟੈਕਸੀ ਸੇਵਾ, ਜਿੱਦਾਂ ਸਾਡੇ ਪਹਿਲਾਂ ਉਬੇਰ, ਦੂਸਰੀਆਂ ਸਾਰੀਆਂ ਫੋਰਨ ਕੰਪਨੀਆਂ ਕਹੀਆਂ ਜਾਂਦੀਆਂ ਇਹਨਾਂ ਨੂੰ, ਇਸ ਤਰ੍ਹਾਂ ਜ਼ੋਮੈਟੋ ਆ, ਦੂਸਰੀ ਜਿਹੜੀ ਸਰਵਿਸ ਪ੍ਰੋਵਾਈਡ ਕਰਦੇ ਆ ਤੁਹਾਨੂੰ, ਜ਼ੋਮੈਟੋ ਆ, ਸਵਿੱਗੀ ਹੈ, ਇਦਾਂ ਦੀ ਕਈ ਹੋਰ ਤਰ੍ਹਾਂ ਦੀ ਵੀ ਹੈਗੀਆਂ, ਬਲਿੰਕਿਟ ਆ ਗਈ, 5 ਮਿੰਟਾਂ 'ਚ ਸਬਜ਼ੀ ਲੈ ਕੇ ਆਏ, ਇਸ ਕਿਸਮ ਦੇ।
ਬਿਲਕੁਲ ਬਿਲਕੁਲ
ਇਹ ਸਾਰੇ ਐਪਸ ਨੂੰ, ਜਿਹੜੇ ਸੌਫਟਵੇਅਰ ਆ ਜਿਹੜੇ, ਇਹਨਾਂ ਨੂੰ ਤਿਆਰ ਕਰਨ ਵਾਲੇ ਲੋਕ ਜੇ ਤੁਸੀਂ ਲੱਭੋਗੇ ਨਾ, ਤੇ ਤੁਸੀਂ ਇਹਨਾਂ ਕੰਪਨੀਆਂ 'ਚ ਸਭ IT expert ਜਿਹੜੇ ਉਹ ਭਾਰਤੀ ਬੱਚੇ, ਮੁੰਡੇ ਕੁੜੀਆਂ ਨੇ, ਇੰਜੀਨੀਅਰ ਸਾਡੇ ਜਿਹੜੇ।
ਬਿਲਕੁਲ ਬਿਲਕੁਲ ਜੀ ਜੀ
ਤੇ ਸਾਡੇ ਇਹਦਾ ਮਤਲਬ ਹੈ ਕਿ ਸਾਡੇ ਕੋਲ ਇੰਨੀ ਤਾਕਤ ਨਹੀਂ ਸੀ, ਇੰਨਾ ਸਾਧਨ ਨਹੀਂ ਹੈਗੇ ਸੀ ਕਿ ਆਪਾਂ ਇੱਥੇ ਲੇਟ ਆਏ ਹਾਂ।
ਲੇਟ ਆਏ ਆ ਜੀ।
ਸੋ ਇਹ ਅੱਛੀ ਗੱਲ ਹੈ ਕਿ ਸਾਡੇ ਕੋਲ ਆਪਣੇ ਆ, ਕਿਉਂਕਿ ਹਲੇ ਅਸੀਂ ਪਿੱਛੇ ਕੋਸ਼ਿਸ਼ਾਂ ਕੀਤੀਆਂ, ਜਿੱਦਾਂ ਹੁਣ ਫੇਸਬੁੱਕ ਦਾ ਵਿਕਲਪ ਲਿਆਂਦਾ ਸੀ ਅਸੀਂ, ਉਹ ਵਾਇਰ ਕਰਕੇ ਲਿਆਂਦਾ ਸੀ, WhatsApp ਦਾ ਇੱਕ ਟੈਲੀਗ੍ਰਾਫ ਲਿਆਂਦਾ ਸੀ। ਉਹਦੇ ਬਾਵਜੂਦ ਜਿਹੜੇ ਸਾਡੇ ਐਪਸ ਹੈ ਉਸ ਕਿਸਮ ਦੇ ਆ, ਉਹ ਹੱਲੇ ਵੀ ਅਸੀਂ ਉਹਨਾਂ ਦੂਸਰੇ ਐਪਸ ਨੂੰ, WhatsApp ਨੂੰ, Facebook ਨੂੰ ਡੋਮੀਨੇਟ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ।
ਕੁਛ ਹੈ ਨਾ। ਹੁਣ ਅਸੀਂ ਲਈ ਉਹਦੇ ਪ੍ਰਚਾਰ ਜ਼ਰੂਰ ਕਰਦੇ ਹਾਂ, ਪਰ ਕਿਤੇ ਨਾ ਕਿਤੇ it mean technology ਜਿਹੜੀ ਹੈਗੀ ਹੈ, ਉਹ ਉਸ ਟੈਕਨੋਲੋਜੀ ਨੂੰ ਸਟਰੋਂਗ ਅਸੀਂ ਮੰਨਦੇ ਜਿਹੜੀ ਜਿਹੜੀ ਡੋਮੀਨੇਟ ਕਰੀ ਜਾ ਰਹੀ ਹੈ। ਸੋ ਮੈਨੂੰ ਲੱਗਦਾ ਕਿ ਇਹ ਜਿਹੜਾ ਉਬੇਰ ਵਾਂਗੂ ਜਿਹੜੀਆਂ ਜਿਹੜੀਆਂ ਹੋਰ ਇਸ ਕਿਸਮ ਦੀਆਂ ਜਿਹੜੀਆਂ ਓਲਾ ਟੈਕਸੀ ਵਾਂਗੂ ਜਿਹੜੀਆਂ ਇਹ ਐਪ ਦਾ ਆਉਣਾ ਬਹੁਤ ਵਧੀਆ ਹੈ, ਕਿਉਂਕਿ ਇਹ ਐਪਸ ਜਿਹੜੇ ਹੈਗੇ ਆ, ਅਗਰ ਮੈਨੂੰ ਲੱਗਦਾ ਕਿ ਅਗਰ ਇਹ ਐਪਸ ਸਾਡੀ ਆਪਣੀ ਭਾਸ਼ਾ 'ਚ ਹੀ ਆ ਜਾਣ, ਸਾਰੇ ਸੂਬਿਆਂ ਦੀ ਆਪਣੀ ਆਪਣੀ ਭਾਸ਼ਾ ਦੇ ਵਿੱਚ ਐਪ ਹੋਣ, ਤੇ ਫਿਰ ਸਾਡੇ ਇਹ ਰੋਜ਼ਗਾਰ ਦਾ ਬੜਾ ਵੱਡਾ ਸਾਧਨ ਵਧੇਗਾ।
ਸਾਧਨ ਬਣ ਸਕਦਾ ਹੈ ਜੀ।
ਕਿਉਂਕਿ ਇਹਦੇ ਵਿੱਚ ਦੇਖੋ, ਸਿਰਫ ਪਹਿਲਾਂ ਹੁੰਦਾ ਸੀ ਫੋਰ ਵੀਲਰ ਟੈਕਸੀ, ਟੈਕਸੀ ਨੂੰ ਕਾਰ ਕਹਿੰਦੇ ਆ। ਹੁਣ ਟੂ ਵੀਲਰ ਵੀ ਆ ਗਿਆ। ਤਾਂ ਫਿਰ ਇੱਕ ਵਿਅਕਤੀ ਸਵੇਰੇ 8 9 ਤੋਂ 8 ਤੱਕ ਤਾਂ ਆਪਣੇ ਕੰਮਾਂ 'ਚ ਰਹਿੰਦਾ, ਜਿਹੜੀ ਨੌਕਰੀ ਕਰਦਾ ਜਾਂ ਕੁਝ ਕਰਦਾ, ਤਾਂ ਆਫਟਰ ਉਹਦੇ ਉਹ ਜਿਹੜਾ ਉਹਨੂੰ ਟੈਕਸੀ ਦੇ ਤੌਰ ਤੇ ਯੂਜ਼ ਕਰਦਾ। ਸੋ ਇਹ ਸਾਡੇ ਲਈ ਬਹੁਤ ਵਧੀਆ ਗੱਲ ਹੈ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਵੀ ਅਸੀਂ ਐਪ ਬਣਾਏ ਆ, ਤੇ ਜੇ ਹੁਣ ਅਸੀਂ ਇਹਦਾ ਭਾਰਤ ਸ਼ਾਇਦ ਨਾਂ ਰੱਖਿਆ ਉਹਨਾਂ ਨੇ ਕੋਈ ਇਸ ਕਿਸਮ ਦਾ, ਤਾਂ ਉਹ ਜਿਹੜੀ ਭਾਰਤ ਟੈਕਸੀ ਜਿਹੜੀ ਆਏਗੀ, ਹਾਂ, ਇਹ ਕਹਿੰਦੇ ਕਿ ਟਰਾਇਲ ਇਹਦਾ ਜਿਹੜਾ ਹੈਗਾ ਉਹ ਦਿੱਲੀ, ਗੁੜਗਾਉਂ ਤਾਂ ਛੇਤੀ ਫਿਰ ਇਹ ਪੰਜਾਬ ਦੇ ਵਿੱਚ, ਉਸ ਤੋਂ ਬਾਅਦ ਅਗਲਾ ਚੈਨਲ ਜਿਹੜਾ ਪੰਜਾਬ 'ਚ ਹੈ।
ਜੀ ਬਿਲਕੁਲ ਭਾਰਤ ਟੈਕਸੀ, ਦਿੱਲੀ 'ਚ ਹੋਏਗਾ ਸਭ ਤੋਂ ਪਹਿਲਾਂ ਪੰਜਾਬ 'ਚ ਹੈ।
ਸੋ ਇਹਦਾ welcome ਕਰਨਾ ਚਾਹੀਦਾ ਹੈ, ਕਿਉਂਕਿ ਇਹਦੇ ਉੱਤੇ, ਕਿਉਂਕਿ ਜਿਹੜੀ ਟੈਕਨੋਲੋਜੀ ਨੂੰ ਲੈ ਕੇ ਅਸੀਂ ਪੂਰੀ ਦੁਨੀਆ ਨੂੰ ਦੇਤਾ ਕਿ ਦੇਖੋ ਆਹ ਅਸੀਂ ਬਣਾਤਾ ਸਾਡੇ ਇੰਜੀਨੀਅਰਸ ਨੇ, ਤਾਂ ਹੁਣ ਆਪਣੇ ਮੁਲਕ ਲਈ ਅਸੀਂ ਵੈਸੇ ਸ਼ੁਰੂਆਤ ਕਰ ਰਹੇ ਹਾਂ। ਤੇ ਮੁਲਕ ਦੇ ਲੋਕਾਂ ਨੂੰ ਵੀ ਚਾਹੀਦਾ ਕਿ ਜਿੱਦਾਂ ਮੈਂ ਜ਼ਿਕਰ ਕੀਤਾ ਸੀ ਟੈਲੀਗ੍ਰਾਫ ਦਾ, ਹੋਰ ਇਦਾਂ ਦਾ ਨਾ ਬਹੁਤ ਸਾਰੇ, ਤਾਂ ਮੁਲਕ ਦੇ ਲੋਕਾਂ ਨੂੰ ਵੀ ਚਾਹੀਦਾ ਕਿ ਵੀ ਜੇ ਅਸੀਂ ਆਪਣੇ ਮੁਲਕ ਦਾ ਝੰਡਾ ਜਿਹੜਾ ਉਹ ਦੁਨੀਆ ਦੇ, ਮੈਂ ਵੈਸੇ ਵਿਸ਼ਵ ਗੁਰੂ ਨਹੀਂ ਇਸਤੇਮਾਲ ਕਰਨਾ ਸ਼ਬਦ, ਕਿਉਂਕਿ ਲੋਕ ਬਹੁਤਾ ਕਹਿੰਦੇ ਵਿਸ਼ਵ ਗੁਰੂ ਮੰਨੇ ਆ ਰਹੇ ਨਾ, ਤਾਂ ਉਹਦੇ ਵਿੱਚ ਜਿਹੜਾ ਹੈ ਕਿ ਉਹ ਸਾਡਾ ਝੰਡਾ ਸਾਡੇ ਮੁਲਕ ਦਾ ਉੱਥੇ ਦਿਖੇ ਬਾਕੀ ਝੰਡਿਆਂ ਦੇ ਨਾਲ, ਕਿ ਇੱਥੇ ਵੀ ਸਾਰਾ ਕੁਝ ਜਿਹੜਾ ਇਹ ਆਪ ਨੇ, ਜਿਹੜਾ ਸਾਡੇ ਪ੍ਰਧਾਨ ਮੰਤਰੀ ਸੁਪਨਾ ਲੈਂਦੇ ਨੇ ਕਿ ਆਤਮ ਨਿਰਭਰ ਭਾਰਤ, ਉਹ ਆਤਮ ਨਿਰਭਰ ਭਾਰਤ ਲਈ ਇਹ ਜਿਹੜੀਆਂ ਚੀਜ਼ਾਂ ਇਹ ਬੜੀਆਂ ਮਹੱਤਵਪੂਰਨ Welcome ਕਰਨਾ।
ਜੀ ਜੀ ਬਿਲਕੁਲ ਬਿਲਕੁਲ ਆਪ ਨੇ, ਆਤਮ ਨਿਰਭਰ ਮਹੱਤਵਪੂਰਨ ਨੇ, ਬਿਲਕੁਲ। ਜੀ ਬਿਲਕੁਲ। ਇਸੇ ਤਰ੍ਹਾਂ ਸਰ, ਭਾਰਤ ਨੇ ਵਿਸ਼ਵ ਪੱਧਰ ਤੇ ਵਾਤਾਵਰਣ ਸੰਬੰਧੀ ਰੈਂਕਿੰਗ ਵਿੱਚ ਵੱਡੀ ਛਾਲ ਮਾਰੀ ਹੈ। ਫੂਡ ਐਂਡ ਐਗਰੀਕਲਚਰ ਆਰਗੇਨਾਈਜੇਸ਼ਨ ਵੱਲੋਂ ਬਾਲੀ ਵਿੱਚ ਜਾਰੀ ਕੀਤੀ ਗਈ ਗਲੋਬਲ ਫੋਰੈਸਟ ਰਿਸੋਰਸਸ ਅਸੈਸਮੈਂਟ 2025 ਰਿਪੋਰਟ ਮੁਤਾਬਕ ਭਾਰਤ ਕੁੱਲ ਜੰਗਲ ਖੇਤਰ ਦੇ ਮਾਮਲੇ ਵਿੱਚ ਹੁਣ ਦੁਨੀਆ ਵਿੱਚ 9ਵੇਂ ਸਥਾਨ ਤੇ ਪਹੁੰਚ ਗਿਆ ਹੈ। ਇਸ ਦੇ ਨਾਲ ਹੀ ਭਾਰਤ ਨੇ ਸਾਲਾਨਾ ਜੰਗਲ ਖੇਤਰ ਵਿੱਚ ਵਾਧੇ, ਯਾਨੀ ਕਿ ਐਨੂਅਲ ਫੋਰੈਸਟ ਏਰੀਆ ਗੇਨ ਦੇ ਖੇਤਰ ਵਿੱਚ ਆਪਣਾ ਤੀਜਾ ਸਥਾਨ ਵੀ ਬਰਕਰਾਰ ਰੱਖਿਆ ਹੈ। ਕੀ ਕਹਿਣਾ ਚਾਹੋਗੇ ਸਰ?
ਦੇਖੋ ਸਾਰਿਕਾ, ਜਿਹੜੇ ਪ੍ਰੋਗਰਾਮ ਤੁਹਾਡਾ ਦੇਖ ਰਹੇ, ਉਹਨਾਂ ਨੇ ਕਹਿਣਾ ਸੁਖਾਵੀਆਂ ਖਬਰਾਂ ਹੀ ਦੇ ਰਹੇ ਆ। ਤਾਂ ਇਹ ਚੰਗੀ ਗੱਲ ਹੈ ਕਿ ਸੁਖਾਵੀਆਂ ਖਬਰਾਂ ਮਿਲ ਰਹੀਆਂ। ਔਰ ਉਹ ਸਾਡੇ ਮੁਲਕ ਨਾਲ ਜੁੜੀਆਂ ਮਿਲ ਰਹੀਆਂ। ਤਾਂ ਜਦੋਂ ਵੈਸੇ ਪੂਰੀ ਦੁਨੀਆ ਦਾ ਜਿਹੜਾ ਜੰਗਲ ਖੇਤਰ ਹੈ, ਉਹਨੂੰ ਵਨ ਖੇਤਰ ਕਹਿੰਦੇ, ਫੋਰੈਸਟ ਲੈਂਡ ਕਹਿ ਦਿੰਦੇ ਆ, ਉਹ ਸਭ ਤੋਂ ਜ਼ਿਆਦਾ ਜਿਹੜਾ ਉਹ ਕੈਨੇਡਾ ਕੋਲ, ਅਮਰੀਕਾ ਕੋਲ ਆ। ਦੁਨੀਆ ਦਾ ਟੋਟਲ, ਦੁਨੀਆ ਦੇ ਉਸ ਸਾਰੇ ਸਿਸਟਮ ਦੇ ਵਿੱਚੋਂ ਮੋਰ ਦੈਨ 25% ਉਹਨਾਂ ਕੋਲ ਹੀ ਹੈ। ਉਹਨਾਂ ਦਾ ਕਿਉਂਕਿ ਦਾਇਰਾ ਬਹੁਤ ਵੱਡਾ ਹੈ। ਸੋ ਪਰ ਭਾਰਤ ਦੇ ਵਿੱਚ ਇਹ ਬੜੀ ਵੱਡੀ ਚਿੰਤਾ ਸੀ, ਜਿੱਦਾਂ ਸਾਡੇ ਪੰਜਾਬ 'ਚ ਬੜੀ ਵੱਡੀ, ਸਾਡੇ ਪੰਜਾਬ ਨੂੰ ਇਸ ਗੱਲ ਨੂੰ ਦੇਖ ਕੇ ਚਿੰਤਾ ਕਰਨੀ ਚਾਹੀਦੀ ਹੈ ਕਿ ਜੇ ਭਾਰਤ ਦੇ ਬਾਕੀ ਸੂਬਿਆਂ ਨੇ ਜੰਗਲ ਦਾ ਰਕਬਾ ਵਧਾ ਲਿਆ ਤੇ ਫਿਰ ਸਾਡੇ ਬਹੁਤ ਘੱਟ ਹੈ। ਸਾਡੇ ਹੁਣ ਅਨਵਾਂਟਡ ਜਿਹੜੇ ਬਹੁਤ ਸਾਰੇ ਫਲਾਈਓਵਰ ਡਿਵੈਲਪਮੈਂਟ ਦੇ ਨਾਂ ਤੇ ਪਤਾ ਨਹੀਂ ਕਿੱਦਾਂ ਕੇਂਦਰ ਦੀ ਸਰਕਾਰ ਨੇ ਬਣਾ ਦਿੱਤੇ ਕਿ ਜੀ ਆਹ ਵੀ ਫਲਾਈਓਵਰ ਚਾਹੀਦਾ, ਜਿੱਧਰ ਜਾਓ ਚੌੜੀਆਂ ਚੌੜੀਆਂ ਸੜਕਾਂ, ਫਰਟਾਈਲ ਲੈਂਡ ਖਤਮ ਕਰ ਦਿੱਤੀ, ਉਹੀ ਮਿੱਟੀ ਚੁੱਕ ਕੇ ਉੱਤੇ ਪਾ ਦਿੱਤੀ। ਤੇ ਨਾਲ ਹੀ ਬਹੁਤ ਵੱਡੀ ਤਾਦਾਦ 'ਚ ਜਿਹੜੇ ਸਾਡੇ ਦਰਖਤ ਸੀ ਵੱਢੇ ਗਏ, ਓਨੇ ਦਰਖਤ ਲੱਗੇ ਨਹੀਂ।
ਲੱਗੇ।
ਅਸੀਂ ਹੜ੍ਹ ਫੇਸ ਕੀਤੇ ਹੁਣ ਉਸੇ ਕਰਕੇ।
ਜੀ ਬਿਲਕੁਲ।
ਸੋ ਸਾਨੂੰ ਇਸ ਮਾਮਲੇ 'ਚ ਜਿੱਥੇ ਸਾਨੂੰ ਇਸ ਗੱਲ ਦੇ ਉੱਤੇ ਮਾਣ ਕਰਨਾ ਚਾਹੀਦਾ ਕਿ ਭਾਰਤ, ਕਿਉਂਕਿ ਭਾਰਤ ਨੇ ਬਾਂਸ ਦੀ ਖੇਤੀ, ਜਿਹੜੀ ਬਾਂਸ ਦਾ ਜੰਗਲ, ਉਹਨੂੰ ਵੀ ਬੜਾ ਡਿਵੈਲਪ ਕੀਤਾ।
ਡਿਵੈਲਪ ਕੀਤਾ।
ਉਹਦੇ 'ਚ ਦੁਨੀਆ ਦੇ ਵਿੱਚ ਸਾਡਾ ਤੀਸਰਾ ਨੰਬਰ ਹੈ, ਜਿਹੜੀ ਚੀਜ਼ ਤੁਹਾਨੂੰ ਤੁਸੀਂ ਦੱਸ ਰਹੇ ਸੋ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਇਹ ਅੱਛੀ ਚੀਜ਼ ਹੈ, ਕਿਉਂਕਿ ਇਹਦੇ ਨਾਲ ਇਕਨੋਮੀ ਵੀ ਰਿਲੇਟਡ ਹੈ, ਕਿਉਂਕਿ ਜਦੋਂ ਅਸੀਂ ਬਹੁਤ ਸਾਰੀ ਲੱਕੜ ਪੈਦਾ ਕਰਾਂਗੇ, ਉਸ ਰੇਸ਼ੋ 'ਚ ਜਿੰਨੀ ਵੱਢਾਂਗੇ ਉਨੀ ਲਾਈ ਜਾਵਾਂਗੇ ਪਹਿਲਾਂ ਤੋਂ, ਤਾਂ ਉਹ ਸਾਡੀ ਇਕਨੋਮੀ ਨੂੰ ਵੀ ਖੜੀ ਕਰੇਗੀ।
ਜੀ। ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਅਸੀਂ ਤਾਂ ਲੱਕੜ ਵਰਤਣੀ ਛੱਡ ਦਿੱਤੀ ਕਿਉਂਕਿ ਸਾਡੇ ਕੋਲ ਜੰਗਲ ਨਹੀਂ ਸੀ, ਪਲਾਸਟਿਕ ਲਾਣੀ ਸ਼ੁਰੂ ਕਰਤੀ।
ਜੰਗਲ।
ਸੋ ਇਹ ਮੁਲਕ ਦੇ ਐਨਵਾਇਰਮੈਂਟ ਲਈ ਤੇ ਮੁਲਕ ਦੀ ਇਕਨੋਮੀ ਲਈ ਸੁਖਾਵੀਂ ਖਬਰ ਹੈ ਕਿ ਅਸੀਂ ਉਸ ਨੌਵੇਂ ਪਾਇਦਾਨ ਤੇ ਵੀ ਹਾਂ ਤੇ ਤੀਸਰੇ ਦੇ ਉੱਤੇ ਅਸੀਂ ਜੰਪ ਕੀਤੇ ਹੁਣ ਉਸ ਮਾਮਲੇ ਦੇ ਵਿੱਚ।
ਬਿਲਕੁਲ ਬਿਲਕੁਲ।
ਪਰ ਇਹ ਸਾਨੂੰ ਜਦੋਂ ਅਸੀਂ, ਕਿਉਂਕਿ ਜਿਹੜਾ ਆਦਮੀ ਜਿਹੜੇ ਖਿੱਤੇ 'ਚ ਰਹਿੰਦਾ, ਉਹਦੀ ਪਹਿਲ ਪ੍ਰਾਥਮਿਕਤਾ, ਪ੍ਰਾਇਓਰਟੀ ਉਹ ਹੁੰਦੀ ਹੈ। ਸੋ ਅਸੀਂ ਪੰਜਾਬ 'ਚ ਰਹਿੰਦੇ ਹਾਂ, ਤਾਂ ਪੰਜਾਬ ਦੇ ਵਿੱਚ ਤਾਂ ਜੰਗਲ ਖਤਮ ਹੋਣ ਤੇ ਹੈ। ਸੋ ਸਾਨੂੰ ਚਾਹੀਦਾ ਹੈ ਕਿ ਸਾਨੂੰ ਇਹ ਦੇਖਣਾ ਚਾਹੀਦਾ ਕਿ ਸਾਡੇ ਮੁਲਕ ਦੇ ਬਾਕੀ ਜਿਹੜੇ ਹੈਗੇ ਆ ਸੂਬੇ, ਉਹਨਾਂ ਨੇ ਇਹਨੂੰ ਕਿਸ ਟੈਕਨੀਕ ਨਾਲ, ਕਿਸ ਸੰਕਲਪ ਨਾਲ, ਕਿਸ ਡੈਡੀਕੇਸ਼ਨ ਨਾਲ ਵਧਾਇਆ। ਤਾਂ ਪੰਜਾਬ ਦੇ ਲੋਕਾਂ ਨੂੰ ਵੀ ਚਾਹੀਦਾ, ਕਿਉਂਕਿ ਅਸੀਂ ਤਾਂ ਉਸ ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਦੇ ਫਾਲੋਅਰ ਆ, ਉਹਦੇ ਰਿਪਰੈਜ਼ੈਂਟੇਟਿਵ ਵਾਰਸ ਆ। ਇਹ ਜਿਹੜਾ ਜਿਹਦੇ ਤੇ ਉਹ ਕਹਿੰਦੇ ਆ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੇ ਸਾਡੇ ਪਾਣੀ ਵੀ ਗੰਦਲਾ ਹੋ ਗਿਆ, ਜੰਗਲ ਵੀ ਵੱਢੇ ਗਏ, ਧਰਤੀ ਵੀ ਸਾਡੀ ਦੂਸ਼ਿਤ ਹੋ ਗਈ। ਜਿਹੜੇ ਸਾਡੇ ਮਾਤਾ ਪਿਤਾ ਸੀ, ਅਸੀਂ ਉਹਨਾਂ ਨੂੰ ਦੂਸ਼ਿਤ ਕਰ ਦਿੱਤਾ। ਸੋ ਪੰਜਾਬ ਦੇ ਲੋਕਾਂ ਨੂੰ ਮੈਨੂੰ ਲੱਗਦਾ ਕਿ ਇਹਦੇ ਤੋਂ ਇੱਕ ਸਿੱਖ ਲੈਣੀ ਚਾਹੀਦੀ ਹੈ ਕਿ ਅਸੀਂ ਵੀ ਅਗਲੇ 5 ਸਾਲਾਂ ਦੇ ਵਿੱਚ ਜਦੋਂ ਜੰਗਲ ਲਾਵਾਂਗੇ, ਪਾਣੀ ਮਤਲਬ ਆਲੇ ਦੁਆਲੇ ਜਿਹੜੇ ਸਾਡੇ ਦਰਿਆ, ਉੱਥੇ ਵੀ ਵੱਡੇ ਵਧੀਆ ਵਧੀਆ ਦਰਖਤ ਲਾਵਾਂਗੇ, ਤੇ ਤਾਂ ਕਿ ਉਹ ਜਿਹੜਾ ਸਾਡੇ ਮੁਲਕ ਦਾ ਜਿਹੜਾ ਸਾਡਾ ਮੁਲਕ ਨੌਵੇਂ ਪਾਇਦਾਨ ਤੋਂ ਅੱਠਵੇਂ ਤੇ ਜਾ ਰਿਹਾ, ਉਹਦੇ ਵਿੱਚ ਪੰਜਾਬ ਦੀ ਕੰਟਰੀਬਿਊਸ਼ਨ ਵੀ ਬਹੁਤ ਵੱਡੀ ਹੋਵੇ।
ਬਹੁਤ ਵੱਡੀ ਹੋਵੇ। ਬਿਲਕੁਲ ਸਰ, ਬਿਲਕੁਲ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੀ ਖਬਰਾਂ ਤੇ ਗੱਲਬਾਤ ਕੀਤੀ ਹੈ, ਬਹੁਤ ਸਾਰੀ ਖਬਰਾਂ ਤੇ ਜਾਣਕਾਰੀ ਤੁਹਾਨੂੰ ਮਿਲੀ ਹੈ। ਸਰ, ਤੁਸੀਂ ਵੀ ਸਮਾਂ ਕੱਢਿਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ।
ਬਹੁਤ ਸ਼ੁਕਰੀਆ, ਮਿਹਰਬਾਨੀ।
ਜੀ, ਇਸੇ ਤਰ੍ਹਾਂ ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ ਅਗਲੇ ਹਫਤੇ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24 News ਤੇ ਕਲਿੱਕ ਕਰੋ ਬੈਲ ਆਈਕਨ ਤੇ।